ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਨਾ ਮੁੱਲਾਂਪੁਰ ਦਾਖਾ Saktimaan ਦੀ ਐਗਜੀਬਿਸ਼ਨ ਤੇ ਆਏ ਸੀਗੇ।
ਦਾਖਾ
ਇਹਨਾਂ ਨੇ ਨਵੇਂ ਨਵੇਂ emplement, ਨਵੀਆਂ ਨਵੀਆਂ ਮਸ਼ੀਨਾਂ, ਹਾਂ ਸ਼ਕਤੀ ਪ੍ਰਦਰਸ਼ਨ, ਨਵੀਆਂ ਨਵੀਆਂ ਮਸ਼ੀਨਾਂ ਜਿਵੇਂ ਸੋਧ ਕਰਕੇ ਆਪਣੇ ਕਿਸਾਨ ਵੀਰਾਂ ਵਾਸਤੇ ਜਾਣਕਾਰੀ ਦੇਣ ਲਈ ਸਾਰੇ emplement ਤੁਸੀਂ ਪਿੱਛੇ ਦੇਖਦੇ ਹੀ ਪਏ ਹੋ।
ਸ਼ਕਤੀ ਪ੍ਰਦਰਸ਼ਨ।
ਇੱਧਰ ਆ ਗਿਆ ਮਸ਼ੀਨਾਂ, ਦੂਜੇ emplement ਵੀ ਤੁਹਾਨੂੰ ਆਪਾਂ ਦਿਖਾਉਣੇ ਆ। ਆਪਣੇ ਨਾਲ ਹੈਗੇ ਵੀਰ ਜੀ ਵਜੀਰ ਸਿੰਘ ਜੀ, ਇਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਲੈਣੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਬਾਈ ਜੀ ਆਪਣਾ ਆ ਗਿਆ ਬੂਮ ਹਨਾ, ਬੂਮ ਸਪਰੇ
ਹਾਂਜੀ, ਬੂਮ ਸਪਰੇ ਹੈ ਜੀ, ਇਹ ਪਹਿਲਾ ਮਾਡਲ ਆਪਣਾ ਛੇ ਸੌ ਲੀਟਰ ਦਾ ਜੀ।
ਛੇ ਸੌ ਲੀਟਰ ਦਾ।
ਹਾਂਜੀ,
ਤੇ ਇਹ ਕਿੰਨਾ ਆਪਣੀ ਜਗ੍ਹਾ ਕਵਰ ਕਰੂਗਾ ਜੀ?
ਇਹ ਕਰਦਾ ਵਾ ਚੌਂਤੀ ਫੁੱਟ ਕਵਰ ਕਰਦਾ ਜੀ।
ਚੌਂਤੀ ਫੁੱਟ।
ਹਾਂਜੀ
ਇਹਨਾਂ ਆਪਣੇ ਇੰਪਲੀਮੈਂਟਾਂ ਤੇ ਕੋਈ ਸਬਸਿਡੀ ਵਗੈਰਾ ਆਉਂਦੀ ਹੈ ਜੀ?
ਹਾਂਜੀ ਹਾਂਜੀ ਹੈਗੀ ਸਬਸਿਡੀ ਜੀ, ਹੈਗੀ ਹੈਗੀ।
ਹੈਗੀ ਹੈ ਜੀ। ਇਹ ਵੀ ਆਪਣਾ ਬੂਮ ਸਪਰੇ ਆ ਗਿਆ ਜੀ।
ਹਾਂਜੀ, ਇਹ ਅੱਠ ਸੌ ਲੀਟਰ ਦਾ ਜੀ, ਨੌ ਸੌ ਲੀਟਰ ਦਾ, ਨੌ ਸੌ ਲੀਟਰ ਦਾ,
ਇਹ ਅੱਠ ਸੌ ਲੀਟਰ ਦਾ ਆ ਗਿਆ। ਇਹ ਕਿੰਨੇ ਦਾ ਜੀ? ਨੌ ਸੌ। ਇਹ ਨੌ ਸੌ ਦਾ। ਤੇ ਇਹ ਵਾਲਾ ਕਿੰਨਾ ਸੀਗਾ?
ਇਹ ਛੇ ਸੌ ਲੀਟਰ ਦਾ,
ਇਹ ਛੇ ਸੌ ਦਾ। ਤੇ ਤਕਨੀਕ ਦੋਨਾਂ ਦੀ?
ਸੇਮ ਹੀ ਹੈ ਜੀ। ਇਹ ਹਾਈਡ੍ਰੋਲਿਕ ਹੈ।
ਦੋਨਾਂ ਹੀ। ਅੱਛਾ ਜੀ, ਉਹ ਮੈਨੂਅਲ ਆ, ਇਹ ਹਾਈਡਰੋ।
ਹਾਂਜੀ, ਉਹ ਮੈਨੂਅਲ ਹੈ। ਹਾਂਜੀ, ਉਹ ਵੀ ਹੁਣ ਹਾਂ ਹਾਈਡ੍ਰੋਲਿਕ ਤੋਂ ਸਿਲੰਡਰ ਲਾਤੇ ਇਹਨੂੰ।
ਅੱਛਾ ਜੀ, ਇੱਧਰ ਇਹ ਸਿਲੰਡਰ ਵਾਲਾ
ਹਾਂਜੀ, ਉੱਥੋਂ ਬੈਠਾ ਹੀ ਆਪਾਂ ਬੂਮ ਖੋਲ ਸਕਦੇ
ਵੀ ਬਟਨ ਤੇ, ਕਹਿਣ ਦਾ ਮਤਲਬ ਬਟਨ ਜਾਂ ਲੀਵਰ ਤੇ।
ਹਾਂ। ਹਾਂਜੀ ਬਿਲਕੁਲ। ਇਹ ਨਵੇਂ ਮਾਡਲ 'ਚ ਆਇਆ ਕਿ ਇਲਾਜ ਕੀਤਾ ਜੀ ਨੌ ਸੌ ਲੀਟਰ ਦਾ ਆਪਾਂ।
ਠੀਕ ਆ ਵੀਰ ਜੀ, ਠੀਕ। ਇਹ ਕਿਹੜੀ ਕਿਹੜੀ ਜਗ੍ਹਾ ਤੇ ਕੰਮ ਆਪਣੇ ਆਊਗਾ ਜੀ?
ਇਹ ਜਿਵੇਂ ਆਪਾਂ ਕੋਈ ਝੋਨਾ ਵਾ ਸਪਰੇਅ ਕਰ ਸਕਦੇ ਹਾਂ, ਕੋਈ ਵੀ ਫਸਲ ਤੇ ਕਰ ਸਕਦੇ ਹਾਂ ਜੀ ਆਪਾਂ, ਕੋਈ ਵੀ ਸਬਜ਼ੀ ਤੇ ਕਰ ਸਕਦੇ ਹਾਂ ਲੈਣ ਵਾਈਜ਼।
ਹਾਂਜੀ, ਕਿਸੇ ਵੀ ਫਸਲ ਤੇ। ਠੀਕ ਆ ਵੀ ਜਿਹੜੀ ਆਪਣੀ ਉਹ
ਹਾਂਜੀ, ਐਡਜਸਟੇਬਲ ਉਹ ਆਪਣੇ ਨੋਜ਼ਲ ਆ ਗਈ ਹੈ, ਆਪਾਂ ਨੋਜ਼ਲ ਐਡਜਸਟੇਬਲ ਕਰ ਸਕਦੇ ਹਾਂ।
ਹਾਂਜੀ, ਇਹਨਾਂ ਦਾ ਫੁਹਾਰਾ ਅੱਗੋਂ ਐਡਜਸਟੇਬਲ ਹੋ ਜਾਊਗਾ।
ਹਾਂਜੀ ਹਾਂਜੀ, ਇੱਕ ਬੰਦ ਕਰ ਸਕਦੇ ਹਾਂ ਜੀ, ਬੰਦ ਵੀ ਕਰ ਸਕਦੇ, ਖੋਲ ਵੀ ਸਕਦੇ।
ਅੱਛਾ, ਬੰਦ ਵੀ ਕਰ ਸਕਦੇ। ਇਹ ਕਿੰਨੀ ਜਗ੍ਹਾ ਆਪਣੀ ਕਵਰ ਕਰੂਗਾ ਜੀ?
ਇਹ ਚਾਲੀ ਫੁੱਟ ਕਵਰ ਕਰਦਾ ਜੀ।
ਇਹ ਚਾਲੀ ਫੁੱਟ, ਉਹਦੇ ਨਾਲੋਂ ਵੱਧ ਮਤਲਬ ਕਰੂਗਾ।
ਹਾਂ, ਚਾਲੀ ਤੋਂ ਪੰਜਾਹ, ਹਾਂਜੀ ਪੰਜਾਹ ਹੀ ਕਰੂਗਾ ਜੀ
ਠੀਕ ਆ ਬਾਈ ਜੀ, ਠੀਕ ਆ। ਆ ਜਾਓ ਆਪਾਂ ਉੱਪਰ ਦੇ ਦਰਸ਼ਨ ਵੀ ਕਰਵਾ ਦਈਏ। Saktimaan, ਇਹਦਾ ਨਾਮ ਕੀ ਆ ਗਿਆ ਜੀ? ਪ੍ਰੋਟੋ ਕੈਟਰ ਨੌ ਸੌ, ਪ੍ਰੋਟਿਕ ਇਹਦਾ, ਸੌਰੀ।
ਪ੍ਰੋਡਕਟ। ਹਾਂਜੀ, ਇਹ ਸਾਈਲੇਜ ਬੇਲਰ ਆ ਜੀ ਮਿੰਨੀ।
ਤੇ ਇਹ ਆਪਣੇ ਆ ਗਿਆ ਜੀ ਸਾਈਲੇਜ ਵਾਸਤੇ ਮਿੰਨੀ।
ਹਾਂਜੀ, ਇਹ ਇੱਕ ਕੁਇੰਟਲ ਦੀ ਗੱਠ ਬਣਾਉਂਦਾ ਜੀ।
ਇਹ ਕਿੱਦਾਂ ਵਰਕ, ਇੱਕ ਕੁਆਂਟਲ ਦੀ, ਇਹ ਕਿੱਦਾਂ ਵਰਕ ਕਰੂਗਾ ਜੀ?
ਹਾਂਜੀ, ਇਹ ਆਪਾਂ ਕੋਈ ਮਟੀਰੀਅਲ ਜਿਹੜਾ ਵਾ ਚੌਪ ਚੌਪ ਕੀਤਾ ਵਾ ਉਹ ਇਹਦੇ ਵਿੱਚ ਪਾਵਾਂਗੇ, ਉਹ ਬੈਕ ਸਾਈਡ ਤੇ ਇਹਦੀ ਗੱਠ ਬਣਾ ਕੇ ਰੈਪ ਕਰਕੇ ਬਾਹਰ ਕੱਢੇਗਾ ਜੀ।
ਹਾਂ ਹਾਂਜੀ, ਇਹ ਮਤਲਬ ਇਲੈਕਟ੍ਰੋਨਿਕ ਆ ਨਾ ਜੀ, ਵੀ ਬਿਜਲੀ ਤੇ ਚੱਲੂਗਾ ਨਾ ਜੀ।
ਆਹ ਇਲੈਕਟ੍ਰੋਨਿਕ ਆ ਸਾਰਾ ਜੀ, ਬੱਤੀ ਤੇ ਬੱਤੀ ਬੱਤੀ ਤੇ।
ਠੀਕ ਆ ਬਾਈ ਜੀ, ਠੀਕ ਹੈ ਜੀ।
ਹਾਂਜੀ
ਲਓ ਜੀ, ਤੁਹਾਨੂੰ ਨਾ ਆਪਾਂ ਇਹ ਕਿਸਾਨ ਵੀਰਾਂ ਦਾ ਜ਼ਿਆਦਾ ਆਪਾਂ ਨਾ ਸਮਾਂ ਨਹੀਂ ਲੈਣਾ, ਤੁਹਾਨੂੰ ਬਸ ਨਾ ਇੱਕ ਹਿਸਾਬ ਦਾ ਸ਼ਕਤੀ ਪ੍ਰਦਰਸ਼ਨ ਦਾ ਮਤਲਬ ਹੁੰਦਾ ਹੈ ਵੀ Saktimaan ਵਾਲਿਆਂ ਨੇ ਆਪਦਾ ਸ਼ਕਤੀ ਪ੍ਰਦਰਸ਼ਨ ਵੀ ਅਸੀਂ ਆਹ ਵਾਲੇ emplement ਬਣਾਏ ਆ।
ਹਾਂਜੀ ਬਿਲਕੁਲ ਬਿਲਕੁਲ।
ਜੇ ਕਿਸੇ ਵੀ ਮੇਰੇ ਵੀਰ ਨੇ ਇਹ ਵਾਲੇ emplement ਖਰੀਦਣੇ ਨਾ, ਉਹ ਮੈਂ ਨੰਬਰ ਆ ਵੀਰ ਦਾ ਦਊਂਗਾ ਡਿਸਪਲੇ ਤੇ, ਤਾਂ ਤੁਸੀਂ ਖਰੀਦ ਵੀ ਸਕਦੇ ਹੋ।
ਇਹ
ਪਹਿਲਾਂ ਤੁਸੀਂ ਸਾਰਿਆਂ ਦੇ ਦਰਸ਼ਨ ਕਰ ਲਓ ਕਰਾਂ, ਜਦੋਂ ਖਰੀਦਣੇ ਹੋਏ ਉਦੋਂ ਆਹ ਵੀਰ ਦੇ ਦਰਸ਼ਨ ਕਰ ਲਿਓ।
ਇਹ ਸ਼ੂਗਰ ਕੇਨ ਹਾਰਵੈਸਟਰ ਆ ਜੀ।
ਠੀਕ ਹੈ ਜੀ।
ਹਾਂਜੀ, ਸੱਤ ਅੱਠ ਏਕੜ ਰੋਜ਼ ਦੇ ਕੱਟ ਕੇ, ਵੱਢ ਕੇ, ਛਿੱਲ ਕੇ ਲੋਡ ਕਰ ਦਿੰਦੇ ਨਾਲ ਟਰਾਲੀ 'ਚ।
ਨਾਲ ਹੀ ਲੋਡ ਅੱਠ ਕਿੱਲੇ, ਸੱਤ ਅੱਠ ਕਿੱਲੇ।
ਹਾਂਜੀ ਹਾਂਜੀ ਬਿਲਕੁਲ ਜੀ।
ਵੈਰੀ ਗੁੱਡ ਯਾਰ, ਉਹਦਾ ਕੰਮ ਹੀ ਨਿਬੇੜਤਾ ਹਨਾ, ਖਤਮ।
ਹਾਂਜੀ, ਭਈਆਂ ਦੀ ਲੇਬਰ ਖਤਮ।
ਵੀ ਇਹ ਪੂਰੀ ਸਫਾਈ ਨਾਲ ਗੰਨੇ ਦੀ
ਸਫਾਈ ਨਾਲ ਬਿਲਕੁਲ ਜੀ। ਉਹ ਉੱਥੋਂ ਕਟਿੰਗ ਕਰਨੀ ਉਹਨੇ, ਉਹ ਦੇਖੋ ਸਾਹਮਣੇ ਉੱਥੋਂ ਕਟਿੰਗ ਕਰਨੀ ਹੈ, ਨਾਲ ਹੀ ਕੱਟ ਕੇ, ਵੱਢ ਕੇ, ਸਿੱਲ ਕੇ, ਨਾਲ ਟੋਟਾ ਕਰਕੇ ਚਾਰ ਫੁੱਟ ਦਾ, ਤਿੰਨ ਫੁੱਟ ਦਾ ਲੋਡ ਕਰ ਦੇਣਾ।
ਥੱਲਿਓਂ ਆਪਣੇ ਦਿਖਾ ਦੇ ਤੇ ਟਰਾਲੀ ਦੇ ਵਿੱਚ ਲੋਡ ਕਰ ਦੂ।
ਉਹਦੇ ਔਗਰ ਲੱਗਾ।
ਇੱਧਰ ਦੀ ਦਿਖਾ ਵੀ, ਅੱਗੇ ਆ ਗਿਆ ਔਗਰ ਬਹੁਤ ਉੱਚਾ ਵੀ ਟਰਾਲੀ ਜਿੰਨੀ ਮਰਜ਼ੀ ਆਪਾਂ, ਹਾਂ ਵੀ ਨਾਲ ਟਰਾਲੀ ਚੱਲੀ ਜਾਊਗੀ।
ਹਾਂਜੀ, ਇਹ ਥੱਲੇ ਟਰਾਲੀ ਚੱਲਦੀ ਆ ਜੀ, ਨਾਲ ਟਰਾਲੀ ਚੱਲੀ ਜਾਣੀ, ਨਾਲ ਹੀ ਲੋਡ ਕਰੀ ਜਾਣਾ ਇਹਨੇ,
ਠੀਕ ਹੈ, ਇਹ ਮਤਲਬ ਆਪਦਾ ਆਪੇ ਚੱਲੂਗੀ ਜੀ
ਆਪੇ ਚੱਲੂਗੀ ਜੀ। ਇੰਜਣ ਇਹਦੇ ਵਿੱਚ
ਇੰਜਨ, ਜਿਵੇਂ ਆਪਣੀ ਵੱਡੀ ਕੰਪੈਨ ਹੁੰਦੀ ਆ।
ਆ ਕੰਬਾਈਨ ਟਾਈਪ ਹੀ ਹੈ ਜੀ।
ਹਾਂ ਵੀ ਇਹਨੂੰ ਕਹਿਣ ਦਾ ਮਤਲਬ ਕਿ ਟਰੈਕਟਰ ਨੇ ਨਹੀਂ ਖਿੱਚਣਾ, ਵੀ ਇਹਨੇ ਆਪ ਹੀ ਚੱਲਣਾ।
ਹਾਂਜੀ ਹਾਂਜੀ ਬਿਲਕੁਲ। ਨਹੀਂ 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 ਨਹੀਂ, ਇੰਜਣ ਇਹਦੇ ਵਿੱਚ ਜੀ।
ਇਹ ਚ ਇੰਜਨ ਕਿੰਨੇ ਸਿਲੰਡਰ ਆ ਜੀ?
ਹਾਂਜੀ, ਫੋਰ ਬਾਈ ਫੋਰ ਹੈ ਜੀ। ਇਹ 'ਚ ਹੈਗਾ ਸੱਤਰ ਹਾਰਸ ਪਾਵਰ,
ਸੱਤਰ ਹਾਰਸ ਪਾਵਰ, ਫੋਰ ਬਾਈ ਫੋਰ ਆ। ਵੀਰ ਨੇ ਦੱਸਿਆ, ਦਿਖਾ ਦੇ ਵੀ ਚਾਰੇ ਪਾਸਿਓਂ ਇੱਕ ਵਾਰੀ।
ਫੋਰ ਬਾਈ
ਪਿੱਛੇ ਵੇਟ ਵੂਟ ਵੀ ਵੀਰਾਂ ਨੇ ਕੰਮ ਪੂਰਾ ਪੱਕਾ ਕਰਿਆ। ਬੀ ਕੇ ਟੀ ਦੇ ਟਾਇਰ ਸੋਲਾਂ ਨੌ ਅਠਾਈ ਟਰੈਕਟਰ ਸਾਈਜ਼ ਚ ਟਾਇਰ ਆ ਗਿਆ। ਤਕੜਾ ਪ੍ਰੋਜੈਕਟ ਆ ਉਹ, ਕਾਫੀ ਹਾਈਡ੍ਰੋਲਿਕ ਲੱਗੇ ਹਨਾ ਸਾਰੇ, ਵੀ ਕੁਝ ਵੀ ਮੈਨੂਅਲ ਨਹੀਂ, ਕਾਫੀ ਏਅਰ ਕਲੈਨਰ ਹੀ ਬਹੁਤ ਤਕੜਾ।
ਹਾਈਡ੍ਰੋਲਿਕ ਆ ਜੀ ਸਾਰਾ ਜੀ, ਕੰਪਰੈਸਰ ਸਭ ਕੁਝ ਲੱਗਾ ਜੀ। ਇਹ ਟੀ ਐਮ ਆਰ ਆ ਜੀ ਛੇ ਕਿਲੋਮੀਟਰ ਦਾ।
ਇਹ ਕੀ ਆ ਗਿਆ ਜੀ?
ਇਹ ਟੀ ਐਮ ਆਰ ਆ ਛੇ ਕਿਲੋਮੀਟਰ ਦਾ।
ਹਾਂਜੀ
ਹਾਂਜੀ, ਸਾਈਲੇਜ ਵਿੱਚ ਲੋਡਰ ਨਾਲ ਲੱਗਾ ਵਾ।
ਠੀਕ ਹੈ ਜੀ।
ਹਾਂਜੀ, ਨਾਲ ਹੀ ਇਹਦੇ 'ਚ weight ਲੱਗਾ ਵਾ, ਨਾਲ ਟੈਂਪਰੇਚਰ ਲੱਗਾ ਵਾ।
ਹਾਂਜੀ ਵੀ ਆਹ ਆਪਣੇ ਡਿਸਪਲੇ ਤੇ ਇੱਥੇ
ਹਾਂਜੀ, ਆ ਦੇਖੋ ਟੈਂਪਰੇਚਰ ਵੀ ਲੱਗਾ ਨਾਲ ਹੀ, ਇਹ ਦੱਸੇਗਾ ਸਾਈਲੇਜ ਦਾ ਟੈਂਪਰੇਚਰ ਵੀ ਦੱਸੇਗਾ।
ਅੰਦਰੋਂ ਵੀ ਇਹ ਉਹਦੇ
ਹਾਂਜੀ, ਨਾਲ ਹੀ weight ਦੱਸੇਗਾ।
weight ਵੀ ਨਾਲ ਹੀ।
ਮਗਰ ਲੋਡਰ ਜਦੋਂ ਆਪਾਂ ਲੋਡ ਕਰਾਂਗੇ ਨਾ ਕਿੰਨੇ ਕੇਜੀ ਪੈ ਗਿਆ, ਉਹ ਲੋਡਰ ਵੀ ਨਾਲ ਦਾ।
ਹਾਂਜੀ, ਇਹਨੂੰ ਕਿੰਨੇ ਐਚ ਪੀ ਦਾ ਟਰੈਕਟਰ ਚਲਾ ਸਕਦਾ ਜੀ?
ਇਹਦੇ ਤੋਂ ਪੈਂਤੀ ਚਾਲੀ ਹਾਰਸ ਪਾਵਰ ਜੀ ਚਲਾ ਲੂਗਾ ਜੀ ਵਧੀਆ।
ਚਲਾ ਲੂਗਾ ਆਰਾਮ ਨਾਲ ਪੂਰੇ
ਹਾਂਜੀ, ਇਹਨੇ ਮਿਕਸ ਕਰਨਾ ਜੀ ਬਸ, ਮਟੀਰੀਅਲ ਮਿਕਸ ਕਰਨਾ।
ਵੀ ਆਪਣੇ ਸੈਲੇਜ ਨੂੰ ਸਰ।
ਕੋਈ ਵੀ ਆਪਾਂ ਐਨੀਮਲ ਡੰਗਰਾਂ ਨੂੰ ਪਾਉਂਦੇ ਆ ਨਾ ਸਾਈਲੇਜ ਦੇ ਵਿੱਚ, ਉਹ ਮਿਕਸ ਕਰਨ ਵਾਸਤੇ ਆ ਵੀ ਕਈ ਆ ਤਗੜਾ ਡੰਗਰ ਜਿਹੜਾ ਇੱਕੋ ਹੀ ਖਾ ਜਾਂਦਾ ਵਾ, ਹਾਂ ਮਿਕਸ ਕਰਕੇ ਪਾ ਦੋ, ਸਾਰੇ ਡਿਵਾਈਡ ਹੋ ਜਾਏਗਾ।
ਹਾਂਜੀ ਹਾਂਜੀ ਠੀਕ ਹੈ। ਹਾਂ ਹਾਂ ਵੀ ਪੂਰੇ ਚੰਗੀ ਤਰ੍ਹਾਂ ਮਿਕਸ ਕਰ ਦੋ।
ਚੰਗੀ ਤਰ੍ਹਾਂ ਮਿਕਸ ਕਰ ਦਿੰਦਾ ਜੀ। ਛੋਟਾ ਪੱਟਾ ਕ੍ਰੈਸ ਵੀ ਕਰ ਦਿੰਦਾ ਚਾਰ ਫੁੱਟ ਦਾ, ਉਹ ਸਬੂਤਾ ਸੁੱਟ ਦੋ ਵਿੱਚ, ਉਹ ਟੋਟਾ ਕਰ ਦੇਗਾ ਉਹਦਾ।
ਠੀਕ ਹੈ ਜੀ। ਹਾਂਜੀ ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਡੇਅਰੀ ਫਾਰਮ ਵਾਸਤੇ।
ਡੇਅਰੀ ਫਾਰਮ ਦੇ ਹਨਾ ਵੀ ਆਪਣੇ ਜਿਹੜੇ ਵੀਰਾਂ ਦੇ ਆਪਣੇ ਡੇਅਰੀ ਫਾਰਮ ਬਣਾਏ ਆ, ਯੂਜ਼ ਕਰਦੇ ਆ, ਉਹਨਾਂ ਵਾਸਤੇ ਆ। ਲਓ ਜੀ ਵੀਰੋ, ਇੱਕ ਵਾਰੀ ਆ ਜਾਓ ਵੀਰ ਜੀ, ਆਪਾਂ ਉਧਰ ਬਾਅਦ ਚੋਂ ਚੱਲਦੇ ਆ। ਉਹ ਵੀਰੇ ਕੋਲ ਬਣਾਏ। ਲਓ ਜੀ ਮਸ਼ੀਨਾਂ ਆਪਾਂ ਇੱਕ ਤੁਹਾਨੂੰ ਦਿਖਾ ਦਈਏ, ਦੂਜੇ emplement ਵੀ ਤੁਹਾਨੂੰ ਦਿਖਾਉਣੇ ਉਧਰ ਜਾ ਕੇ, ਕਿਉਂਕਿ ਇਹ ਮਸ਼ੀਨ ਆਪਣੀ ਏਸੀ ਅੰਦਰੋਂ ਜੀ ਗੰਨੇ ਵਾਲੀ।
ਹਾਂ, ਏਸੀ ਏਸੀ ਹੈ ਜੀ ਸਾਰੀ। ਹਾਂਜੀ, ਏਸੀ ਹੈ ਜੀ।
ਵੈਰੀ ਗੁੱਡ। ਉਹਦੇ ਆਪਾਂ ਦਰਸ਼ਨ ਅੰਦਰੋਂ ਨਹੀਂ ਕਰਵਾਏ, ਮਾੜੇ ਭੱਜ ਕੇ ਵੀਰਾਂ ਨੂੰ ਕਰਵਾ ਹੀ ਦੇ।
ਹਾਂਜੀ, ਏਸੀ ਏਸੀ
ਆ ਜਾਓ,
ਲੋਕ ਲੱਗਾ ਹੋਣਾ ਜੀ।
ਲੌਕ ਲੱਗਾ, ਚੱਲ ਐਂ ਦਿਖਾ ਦੇ ਉਹਦਾ ਸਟੀਅਰਿੰਗ ਸਟੂਰਿੰਗ ਇੱਕ ਵਾਰੀ।
ਹਾਂ, ਲੋਕ ਲੱਗਾ। ਹਾਂਜੀ
ਇਹ ਅੰਦਰੋਂ ਏਸੀ ਆ ਸਾਰੀ। ਮਸ਼ੀਨਾਂ ਬਣਾਉਣ ਵਾਲੇ ਤਾਂ ਨਾ ਜਿਵੇਂ Saktimaan ਚਿੱਬ ਕੱਢ ਦਿੰਦਾ ਚਿੱਬ। ਮਸ਼ੀਨਾਂ ਤੁਸੀਂ ਸਾਰੀਆਂ ਦੇ ਦਰਸ਼ਨ ਕਰ ਲਿਆ। ਤੇ
ਹਾਂਜੀ, ਇਹ ਬੂਮ ਸਪਰੇ ਨਵਾਂ ਆਇਆ
ਤੇ ਇਹ ਕੀ ਚੀਜ਼ ਆ ਜੀ?
ਇਹ ਜੀ, ਕਮਾਦ ਵਾਸਤੇ ਆ, ਰਿਵਰਸ ਫਾਰਵਰਡ।
ਰਿਵਰਸ ਔਰ ਫਾਰਵਰਡ।
ਹਾਂਜੀ, ਦੋਨੋਂ ਬੰਨੇ ਚੱਲਦਾ ਏ। ਇਹ ਗਡਾਈ ਵੀ ਕਰਦਾ, ਨਾਲ ਪਟਾਈ ਵੀ ਕਰਦਾ
ਅੱਛਾ, ਮਤਲਬ ਆਪਾਂ ਪਟਾਈ ਵੀ, ਮਤਲਬ ਇਧਰੋਂ ਆਪਾਂ ਪਾ ਲਿਆ, ਇਧਰੋਂ ਚੱਲੂ, ਟਰੈਕਟਰ ਦੇ ਦੋਨੋਂ ਸਾਈਡ ਪਏ ਨਾ।
ਇਹ। ਹਾਂਜੀ, ਉਧਰੋਂ ਜਵਾਲਿਆ ਉਧਰੋਂ ਵੀ ਚੱਲੂਗਾ। ਹਾਂਜੀ,
ਆ ਮਾੜਾ ਜਿਹਾ ਵੇਖਿਓ ਵੀਰ ਜੀ, ਵੀ ਦੋਨੋਂ ਸਾਈਡ ਹੀ ਪੈ ਜਾਣਾ ਜੀ।
ਹਾਂ, ਇਹ ਚਾਰ ਫੁੱਟ ਪੰਜ ਫੁੱਟ ਤੇ ਆਪਾਂ ਕਮਾਦ ਲਾਉਂਦੇ ਨਾ, ਉਹਦੇ ਵਿੱਚ ਵਧੀਆ ਚੱਲਦਾ ਜੀ ਛੋਟੇ ਟਰੈਕਟਰ ਤੇ ਅਠਾਰਾਂ ਹਾਰਸ ਪਾਵਰ ਤੇ।
ਹਾਂਜੀ, ਜਿਵੇਂ ਇਧਰੋਂ ਤਾਂ ਇਹਨੇ ਗਡਾਈ ਕਰਤੀ ਤੇ ਪਟਾਈ ਇਹ ਕਿੱਦਾਂ ਕਰੂਗਾ ਜੀ?
ਹਾਂਜੀ, ਉਧਰ ਜਦੋਂ ਰਿਵਰਸ ਤੇ ਫਾਰਵਰਡ ਨਾ ਦੋਨੋਂ ਬੰਨੇ ਚੱਲਦਾ ਹੈ।
ਓਕੇ, ਜੇ ਦੂਸਰੀ ਸਾਈਡ ਹੋਊ ਤੇ ਫਿਰ ਉਹ ਆਪਣਾ।
ਹਾਂਜੀ ਹਾਂ, ਦੇਖੋ ਨਾ ਦੋਨੋਂ ਬੰਨੇ ਦਿੱਤਾ, ਉਧਰ ਨੂੰ ਪੀਟੀ ਦਿੱਤੀ, ਉਧਰ ਨੂੰ ਵੀ ਦਿੱਤੀ ਹੈ।
ਠੀਕ ਆ ਬਾਈ ਜੀ, ਠੀਕ ਆ ਜੀ। ਇਹ ਤਾਂ ਛੋਟਾ emplement ਆ, ਕੋਈ ਵੀ ਟਰੈਕਟਰ ਖਿੱਚ ਲੂਗਾ ਜੀ।
ਕੋਈ ਵੀ ਟਰੈਕਟਰ ਖਿੱਚ ਲੂਗਾ।
ਹਾਂ, ਕੋਈ ਕਿਸੇ ਵੀ ਕੈਟਾਗਰੀ ਦਾ।
ਹਾਂਜੀ, ਇਹ ਮਿੰਨੀ ਰੋਟਾਵੇਟਰ ਆ ਜੀ, ਚਾਰ ਫੁੱਟ ਦਾ, ਬਾਗਬਾਨੀ ਵਾਸਤੇ, ਸਬਜ਼ੀ ਵਾਲੇ ਏਰੀਏ 'ਚ।
ਇਹ ਆਪਣਾ ਕੀ ਆ ਗਿਆ ਜੀ? ਮਿਨੀ ਰੋਟਾਵੇਟਰ ਬਾਗਬਾਨੀ ਵਾਸਤੇ ਜੀ। ਠੀਕ ਆ ਬਾਈ ਜੀ। ਇਹ ਕਿੰਨੇ ਫੁੱਟ ਜਗ੍ਹਾ ਕਵਰ ਕਰੂਗਾ ਜੀ?
ਇਹ ਪੰਜ ਫੁੱਟ ਕਵਰ ਕਰਦਾ ਜੀ, ਚਾਰ ਫੁੱਟ 'ਚ ਚੱਲਦਾ।
ਇਹ ਪੰਜ ਫੁੱਟ ਵੀ ਵਿੱਚ ਚਾਰ ਫੁੱਟ ਤੇ ਚੱਲੂਗਾ ਜੀ।
ਹਾਂਜੀ,
ਠੀਕ ਆ ਬਾਈ ਜੀ, ਠੀਕ ਆ। ਇਹ ਤਾਂ ਆ ਗਿਆ ਆਪਣੇ ਬਾਗਬਾਨੀ ਵੀਰਾਂ ਵਾਸਤੇ। ਥੱਲਿਓਂ ਵੀ ਦਿਖਾ ਦੇ। ਇਹਦੇ ਤਾਂ ਨਹੀਂ ਦੋਨੇ ਪਾਸੇ ਤਵੀਆਂ ਲਾਉਣ ਦੀ ਜ਼ਰੂਰਤ ਹੀ ਨਹੀਂ ਹੋਣੀ।
ਨਹੀਂ ਇੱਕ ਹੀ ਇੱਕ ਹੀ, ਤਵੀ ਲਾਉਣ ਦੀ ਲੋੜ ਹੀ ਨਹੀਂ ਜੀ, ਆਪਾਂ ਲੈਣਾ ਚਲਾਉਣਾ ਜੀ।
ਹਾਂ, ਸਹੀ ਗੱਲ ਹੈ ਜੀ।
ਹਾਂਜੀ ਬਿਲਕੁਲ ਜੀ।
ਤੇ ਇਹਨੂੰ ਮਿੰਨੀ ਟਰੈਕਟਰ ਚਲਾਉਣਗੇ ਜੀ ਜਿਹੜੇ ਆਪਣੇ ਛੋਟੇ ਪੱਚੀ ਕੁ ਹਾਰਸ ਪਾਵਰ।
ਹਾਂ, ਮਿੰਨੀ ਟਰੈਕਟਰ ਚਲਾਊਗਾ ਜੀ, ਪੱਚੀ ਹਾਰਸ ਪਾਵਰ।
ਇਹ ਕੀ ਚੀਜ਼ ਆ ਗਈ ਜੀ?
ਇਹ ਇੰਟਰੋ ਕਲਟੀਵੇਟਰ ਹੈ।
ਇੰਟਰੋ ਕਲਟੀਵੇਟਰ। ਉੱਪਰੋਂ ਦਿਖਾ ਦੇ ਇਹਨਾਂ ਨੂੰ,
ਹਾਂਜੀ, ਇਹ ਕਮਾਦ ਵਾਸਤੇ ਹੀ ਹੈ ਜੀ, ਗੰਡਾਈ ਕਰਨ ਵਾਸਤੇ, ਲੈਣ ਟੂ ਲੈਣ
ਸਾਈਡਾਂ ਤੋਂ ਗਡਾਈ। ਹਾਂ, ਪਿੱਛੇ ਵੱਟ ਬਣੀ ਜਾਊਗੀ।
ਵੱਟ ਬਣੀ ਜਾਊ, ਨਾਲ ਹੀ ਮਿੱਟੀ ਵੀ ਲਾਊਗਾ ਜੀ, ਕਮਾਦ ਦੇ ਨਾਲ ਹੀ ਮਿੱਟੀ ਵੀ ਲਾਊਗਾ, ਪੌਦੇ ਦੇ ਨਾਲ ਮਿੱਟੀ ਲਾਊਗਾ।
ਅੱਛਾ, ਮਿੱਟੀ ਵੀ ਲਾਊਗਾ। ਹਾਂ ਹਾਂ, ਵਿਚਾਲੇ ਆਪਣੀ ਵੱਟ ਆ ਗਈ, ਪਿੱਛੋਂ ਬਣਾਈ ਗਿਆ।
ਹਾਂਜੀ, ਇਹ ਲਾਈਨ ਦੇ ਵਿੱਚੋਂ ਇਹ ਪੌਦਾ ਆ ਜਾਣਾ ਇੱਥੇ, ਆਹ ਲਾਈਨ ਦੇ ਵਿੱਚ ਚੱਲਣਾ, ਹਾਂ ਇਹ ਲਾਈਨ ਤੇ ਚੱਲਣਾ, ਉਧਰੋਂ ਇਧਰੋਂ ਲਾਈਨ ਤੇ ਚੱਲਣਾ, ਨਾਲ ਹੀ ਉਹਨੇ ਮਿੱਟੀ ਲਾ ਦੇਣੀ ਪੌਦੇ ਨੂੰ।
ਹਾਂਜੀ, ਠੀਕ ਆ ਬਾਈ ਜੀ। ਇਹ ਵੱਟ ਇੱਕ
ਨਾਲ ਮਿੱਟੀ ਲਾ
ਹਾਂਜੀ, ਦੋ ਦੋ
ਕਵਰ ਕਰੂਗਾ ਜੀ?
ਦੋ ਦੋ
ਦੋ
ਦੋ ਦੋ ਵਟਾ ਕਰੂਗਾ।
ਦੋ ਕਰੂਗਾ ਜੀ, ਦੋ ਨੂੰ ਵੱਟਾਂ ਨੂੰ ਮਿੱਟੀ ਲਾਊਗਾ।
ਅੱਛਾ, ਦੋ ਵੱਟਾਂ ਨੂੰ ਇੱਕ ਤਾਂ ਵਿਚਾਲੇ ਆ ਗਈ, ਉਹਨੂੰ ਲਾਈ ਗਿਆ, ਸਾਈਡਾਂ ਤੇ ਦੋਨਾਂ ਨੂੰ ਲਾਊ।
ਹਾਂ ਹਾਂਜੀ, ਸਾਈਡਾਂ ਤੋਂ ਕਰੂਗਾ, ਨਾਲ ਹੀ ਗਡਾਈ ਕਰੇਗਾ।
ਠੀਕ ਆ ਬਾਈ ਜੀ, ਨਾਲ ਹੀ ਕਢਾਈ ਕਰੂਗਾ।
ਹਾਂਜੀ,
ਇਹ ਬਹੁਤ ਬੈਨੀਫਿਟ ਹੈ ਯਾਰ ਇਹਦਾ। ਇਹ ਕੀ ਚੀਜ਼ ਆ ਗਈ ਜੀ?
ਇਹ ਧਾਨ ਮਿੱਤਰਾ ਜੀ ਕੱਦੂ ਕਰਨ ਵਾਸਤੇ,
ਅੱਛਾ, ਇੱਕ ਇਕੱਲੇ ਸਪੈਸ਼ਲ ਕੱਦੂ ਵਾਸਤੇ ਵੀ, ਹੋਰ ਕੁਝ ਨਹੀਂ ਕਰਨਾ ਇਹਨੇ?
ਕੱਦੂ ਕਰਨ ਵਾਸਤੇ ਹੀ ਹੈ ਜੀ, ਹੋਰ ਕੋਈ ਨਹੀਂ। ਹੋਰ ਵੀ ਹੋ ਜਾਂਦਾ ਵਾ, ਜਿਵੇਂ ਆਪਾਂ ਮੱਕੀ ਮੁੱਕੀ ਕੱਟ ਕੇ ਵਿੱਚੇ ਰੋਟਾਵੇਟਰ ਮਾਰ ਦਿੰਦੇ ਆ ਜਾਂ ਮਲਚਰ ਮਾਰ ਦਿੰਦੇ ਆ, ਉਹਦਾ ਕੱਦ ਬਹੁਤ ਵਧੀਆ ਹੁੰਦਾ ਜੀ, ਦਬਾਈ ਕਰ ਦਿੰਦਾ
ਹਾਂਜੀ, ਉਹਨੂੰ ਆਪਣੇ ਥੱਲਿਓਂ ਵਿਖਾ ਦੇ। ਇਹਦਾ ਬੰਤਰ ਦਾ ਸਿਸਟਮ ਨਾ ਆਪਣੇ ਜਿਵੇਂ ਰੂਟਾਵੇਟਰ ਨਾ ਮੇਰੇ ਵੀਰ ਨੂੰ ਸਮਝ ਲੈਣ, ਇਹਦੀਆਂ ਛੁਰੀਆਂ ਬਰੀਕ ਤੇ ਬੰਤਰ ਦਾ ਸਿਸਟਮ ਹੋਰ ਆ ਗਿਆ। ਵੀ ਕੱਦੂ ਕਰਨਾ ਇਹਦੇ ਨਾਲ ਆਸਾਨ ਹੋਊਗਾ ਜੀ
ਬਹੁਤ ਜ਼ਿਆਦਾ ਜੀ। ਭਾਵੇਂ ਤਿੰਨ ਦਿਨ ਬਾਅਦ ਝੋਨਾ ਲਾਓ, ਇਹਦਾ ਕੱਦੂ ਕੀਤਾ।
ਇਹਦਾ ਕੱਦੂ ਕਰੋ ਵੀ ਡੂੰਘਾ ਜਾਊਗਾ ਜੀ।
ਹਾਂਜੀ, ਡੂੰਘਾ ਵੀ ਜਾਊਗਾ, ਕੱਦੂ ਵਧੀਆ ਕਰੇਗਾ ਜੀ ਇਹ।
ਠੀਕ ਆ ਬਾਈ ਜੀ। ਇਹ ਰੂਟਾਵੇਟਰ ਨਾਲ ਸੰਘਣਾ ਆ ਗਿਆ ਮੈਨੂੰ ਲੱਗਦਾ ਪੱਤੀਆਂ ਦੀਆਂ, ਹਨਾ ਜੀ?
ਹਾਂ, ਸੰਘਣਾ ਆ ਗਿਆ, ਬਲੇਡ ਸੰਘਣੇ ਆ ਗਏ। ਹਾਂਜੀ,
ਇਹ ਰੂਟਾਵੇਟਰ ਨਾਲ ਜ਼ਿਆਦਾ ਜ਼ੋਰ ਲਾਊ ਜਾਂ
ਨਹੀਂ ਨਹੀਂ, ਲੋਡ ਹੈ ਹੀ ਨਹੀਂ ਇਹਦਾ ਜੀ। ਇਹ ਪੈਂਤੀ ਹਾਰਸ ਪਾਵਰ ਦਾ, ਪੈਂਤੀ ਹਾਰਸ ਪਾਵਰ ਦਾ ਚਲਾਊਗਾ ਜੀ, ਨੌ ਫੁੱਟ ਦਾ, ਪੈਂਤੀ ਤੇ ਚਾਲੀ।
ਮੈਂ ਦੇ ਰਿਹਾ ਜੀ ਗੇਅਰ? ਹਾਂ ਵੀ ਗੇਅਰ ਬਹੁਤ ਛੋਟਾ ਲੱਗਾ। ਨੌ ਫੁੱਟ ਪੈਂਤੀ ਹਾਰਸ ਪਾਵਰ ਚਲਾਊਗਾ ਜੀ।
ਹਾਂਜੀ
ਜੇ ਜ਼ੋਰ ਲਾਉਂਦਾ ਵੀ ਲੱਗਿਆ ਰੇੜਾ ਕਿਉਂ ਗੇਰ ਦੇਣਾ
ਹਾਂਜੀ ਹਾਂਜੀ ਹਾਂਜੀ
ਹਾਂਜੀ ਜੇ
ਇਹ ਗੇਰ
ਹਾਂਜੀ।
ਹਾਂਜੀ, ਉਹ ਡੰਗਾਈ ਵਾਲਾ ਵਾ ਜੀ।
ਅੱਛਾ ਜੀ,
ਇਹਦੇ ਵਿੱਚ ਮੱਕੀ ਦੇ ਟਾਂਡੇ ਨਹੀਂ ਫਸਣਗੇ।
ਹਾਂ, ਟਾਂਡੇ ਨਹੀਂ ਫਸਦੇ, ਬਰੀਕ ਕਰ ਦਿੰਦਾ।
ਵੀ ਇਹਨੇ ਪਿੱਛੇ ਵੱਟ ਵੁੱਟ ਕੁਝ ਨਹੀਂ ਬਣਾਉਣਾ
ਹਾਂਜੀ ਹਾਂ,
ਉਹ ਐਦਾਂ ਵਾ
ਵੀ ਉਸ ਹਿਸਾਬ ਨਾਲ।
ਉਹ ਉਹ ਚ ਫਸਦੇ ਆ।
ਉਹ ਫਸੇ।
ਇਹ ਆ ਗਿਆ ਆਪਣਾ ਅੱਗੇ ਫਿਰ ਰੂਟਾਵੀਟਰ ਆ ਗਿਆ ਜੀ।
ਇਹ ਰੋਟਾਵੇਟਰ ਜੀ ਆਪਣਾ ਤਿੰਨ ਫੁੱਟ ਤੋਂ ਲੈ ਕੇ ਤੇ ਚੌਦਾਂ ਫੁੱਟ ਤੱਕ ਆਉਂਦਾ ਜੀ ਆਪਣਾ ਰੋਟਾਵੇਟਰ।
ਹਾਂਜੀ, ਤਿੰਨ ਫੁੱਟ ਤੋਂ ਲੈ ਕੇ ਚੌਦਾਂ ਫੁੱਟ ਤੱਕ।
ਚੌਦਾਂ ਫੁੱਟ ਤੱਕ ਰੋਟਾਵੇਟਰ ਆਉਂਦਾ ਆਉਂਦੇ ਆ ਜੀ।
ਠੀਕ ਆ। ਆਪਣੇ ਦੂਜੇ ਰੂਟਾਵੇਟਰਾਂ ਨਾਲੋਂ, ਜਿਵੇਂ ਰੂਟਾਵੇਟਰ ਤੁਹਾਨੂੰ ਬਹੁਤ ਕੰਪਨੀਆਂ ਬਣਾਉਂਦੀਆਂ, ਆਪਣੇ ਕੀ ਸੋਧ ਆ ਜੀ ਉਹਨਾਂ ਨਾਲ?
ਇਹ ਜਿਹੜਾ ਜਿਹੜਾ ਮਟੀਰੀਅਲ ਆ ਬੋਰਨ ਸਟੀਲ ਦਾ ਲਾਉਂਦੇ, ਪੱਕਾ ਲੋਹਾ ਲਾਉਂਦੇ ਆ ਜੀ, ਕੰਪਲੇਂਟ ਕੋਈ ਨਹੀਂ ਇਹਦੀ।
ਬੋਰਨ ਸਟੀਲ ਅੱਜ ਤੱਕ ਵੀ।
ਬੋਰਨ ਸਟੀਲ ਦਾ ਗੇਅਰ ਆ ਜੀ, ਦੇਗੀ ਗੇਅਰ ਨਹੀਂ ਹੈਗਾ, ਸਟੀਲ ਕਾਸਟ ਗੇਅਰ ਆ ਜੀ ਇਹਦਾ।
ਠੀਕ। ਵੀ ਜਿਹੜੇ ਆਮ ਆਪਣੇ ਗੇਅਰ ਲੱਗਦੇ ਉਹ ਦੇਗੀ ਹੁੰਦੇ ਵੀ, ਇਹਦਾ Saktimaan ਦਾ ਆਪਦਾ
ਆਮ ਦੇਸੀ ਆਉਂਦੇ ਆ ਜੀ, ਆਪ ਆਪ ਦਾ ਬ੍ਰਾਂਡ ਆ ਜੀ। ਆ ਵੇਖੋ ਨਟ ਤੇ ਵੀ ਲਿਖਿਆ S R T Shaktimaan rotary tiller.
Okay, ਵੀ ਨਟ ਵੀ ਇਹਨਾਂ ਦੇ ਆਪਦੇ ਆ, ਵੀ ਕੰਪਨੀ ਕੱਲੀ ਕੱਲੀ ਨਿੱਕੀ ਤੋਂ ਨਿੱਕੀ ਚੀਜ਼ ਸਾਰਾ ਕੁਝ ਆਪਦਾ।
ਨਟ ਵੀ ਆਪਣਾ ਤਿਆਰ ਕਰਦੀ ਆ ਜੀ, ਨਿੱਕੀ ਤੋਂ ਨਿੱਕੀ ਸਹਿ ਤਿਆਰ ਕਰਦੀ ਆ ਜੀ। ਆਹ ਦੇ ਹਾਂਜੀ, ਬਲੇਡ ਵੀ ਆਪਣਾ ਤਿਆਰ ਕਰਦੀ ਆ ਜੀ ਆਪਦਾ, ਕੋਈ ਵੀ ਨਹੀਂ ਬਾਹਰੋਂ ਲੈਂਦੀ, ਆਪਣੇ ਤਿਆਰ ਕਰਦੀ ਹੈ ਸਰ।
ਠੀਕ ਆ ਬਾਈ ਜੀ, ਠੀਕ ਹੈ। ਬਾਕੀ ਬਲੇਡ ਵੀ ਆਪਦਾ, ਕੋਈ ਵੀ ਚੀਜ਼ ਕੋਈ ਵੀ ਮਟੀਰੀਅਲ ਬਾਹਰ ਨਹੀਂ ਮਿਲਣਾ। ਠੀਕ ਆ ਬਾਈ ਜੀ। ਇਹ ਰੂਟਾਵੇਟਰ ਆ ਗਿਆ ਆਪਣਾ ਵੱਡਾ ਜੀ।
ਇਹ ਅੱਠ ਫੁੱਟ ਦਾ, ਇਹ ਨੌ ਫੁੱਟ ਦਾ ਜੀ।
ਠੀਕ ਹੈ ਜੀ। ਇਹ ਆ ਜਾਓ ਵੀ ਆਪਣੇ ਵੀਰਾਂ ਨੂੰ ਅੱਗੇ ਸੁਪਰ ਸੀਡਰ ਵਿਖਾ ਦਈਏ।
ਇਹ ਸੁਪਰ ਸੀਡਰ ਆ ਗਿਆ ਜੀ,
ਗਾਂ ਵੀਰਾਂ ਨੇ ਉਹਨਾਂ ਝੋਨਾ ਵੱਢ ਕੇ ਤੇ ਇਹਦੀ ਜ਼ਰੂਰਤ ਪੈਣੀ ਹੈ। ਇਹਦੇ ਬਾਰੇ ਵੀਰ ਜੀ ਸਾਨੂੰ ਥੋੜਾ ਚੰਗੀ ਤਰ੍ਹਾਂ ਵਿਸਤਾਰ ਪੂਰਵਕ ਦੱਸ ਦਿਓ।
ਦੱਸੋ ਜੀ।
ਇਹ ਕਿੰਨੇ ਫੁੱਟ ਆ ਜੀ?
ਇਹ ਅੱਠ ਫੁੱਟ ਆ ਜੀ।
ਅੱਠ ਫੁੱਟ ਆ। ਤੇ ਇਹਦੇ ਉੱਪਰ ਆਪਣੇ ਕਿਸਾਨ ਵੀਰਾਂ ਨੂੰ ਜਦੋਂ ਸਬਸਿਡੀ ਸਰਕਾਰ ਵੱਲੋਂ ਆਉਂਦੀ ਆ, ਮਿਲੂਗੀ ਜੀ?
ਹਾਂਜੀ, ਹਾਂ ਮਿਲਦੀ ਹੈ ਜੀ, ਇੱਕ ਲੱਖ ਪੰਜ ਹਜ਼ਾਰ ਮਿਲਦੀ ਹੈ ਜੀ, ਅੱਸੀ ਪਰਸੈਂਟ ਮਿਲਦੀ, ਪੰਜਾਹ ਮਿਲਦੀ ਹੈ ਜੀ, ਚਾਲੀ ਵੀ ਮਿਲਦੀ ਹੈ।
ਅੱਸੀ ਵੀ ਮਿਲਦੀ, ਪੰਜਾਹ ਵੀ ਮਿਲਦੀ, ਕਿਉਂਕਿ ਕਿਸਾਨ ਵੀਰਾਂ ਨੂੰ ਨਾ ਜਿਵੇਂ ਹੁਣ ਆਪਾਂ ਝੋਨਾ ਵੱਢਿਆ, ਇਹਦੀ ਜ਼ਰੂਰਤ ਪੈਣੀ ਹੈ ਤੇ ਸਬਸਿਡੀ ਤੋਂ ਬਿਨਾਂ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕੰਮ ਆਪਣੇ ਪਾਸ ਆ, ਕਹਿਣ ਦਾ ਮਤਲਬ
ਹਾਂਜੀ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਦਾ ਰੇਟ ਹੀ ਉਸ ਹਿਸਾਬ ਨਾਲ ਰੱਖਿਆ ਜੀ, ਸਬਸਿਡੀ ਆਉਂਦੀ ਹੈ ਜੀ ਪੱਕੀ।
Saktimaan ਦੇ ਪਾਸ ਹੀ।
ਹਾਂਜੀ
ਹਾਂ ਵੀ ਆਪਣੇ ਸਰਕਾਰ ਦੀ ਹਦਾਇਤਾਂ ਅੰਡਰ ਹੋਣਾ ਹੈ।
ਹਾਂਜੀ ਬਿਲਕੁਲ।
ਠੀਕ ਆ ਜੀ।
ਇਹਦਾ ਆਪਾਂ ਰੂਟਾਵੇਟਰ ਵੀ ਤਿਆਰ ਕਰ ਸਕਦੇ ਹਾਂ।
ਅੱਛਾ, ਇਹਦਾ ਰੂਟਾਵੇਟਰ ਵੀ ਬਣ ਜੂਗਾ ਜੀ?
ਹਾਂਜੀ ਹਾਂਜੀ, ਇੱਥੋਂ ਆ ਪਲੇਟ ਖੋਲੋ, ਬੈਕ ਸਾਈਡ ਤੋਂ ਰੂਟਾਵੇਟਰ ਵੀ ਤਿਆਰ ਹੋ ਜਾਏਗਾ।
ਹਾਂਜੀ
ਇਹਦੀ ਭਾਜੀ ਇੱਕ ਸਭ ਤੋਂ ਮੇਨ ਗੱਲ ਹੋਰ ਜੇ, ਇਹਦੀ ਜਿਹੜੀ ਤਵੀ ਨਾ, ਉਹ ਬੋਰਨ ਸਟੀਲ ਦੀ ਆ, ਕਿਸੇ ਸੁਪਰ ਸੀਡਰ ਨੂੰ ਨਹੀਂ ਆਉਂਦੀ।
ਹਾਂਜੀ ਹਾਂਜੀ
ਮਿੱਟੀ ਨਹੀਂ ਜੰਮਦੀ ਇਹਨੂੰ ਜੀ।
ਜਿਹੜੀ ਇਹ ਆਹ ਤਵੀ ਨਾ, ਜਿਹੜਾ ਤਵਾ ਨਾ ਦਾ ਜੀ ਤਵਾ, ਇਹ ਬੋਰਨ ਸਟੀਲ ਦਾ ਹੈ।
ਹਾਂਜੀ ਹਾਂਜੀ ਠੀਕ ਆ ਜੀ।
ਠੀਕ ਹੈ ਜੀ। ਇਹਦੇ ਤੇ ਮਿੱਟੀ ਨਹੀਂ ਜੰਮੂਗੀ, ਭਾਵੇਂ ਗਿੱਲੀ ਹੋਵੇ ਤੇ ਭਾਵੇਂ ਸੁੱਕੀ ਹੋਵੇ, ਜਮਾ ਨਹੀਂ ਜੰਮੂਗੀ।
ਇਹ ਤਾਂ ਫਿਰ ਬਹੁਤ ਬੈਨੀਫਿਟ ਹੋ ਜੂ ਇਹਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਕਈ ਕੀ ਹੁੰਦਾ ਜੀ, ਦਾਣਾ ਜੰਮ ਕੇ ਤੇ ਨਾਲ ਤਾਂ ਤੱਕ ਆਉਣ ਲੱਗ ਪੈਂਦਾ, ਇਹ ਦਾਣਾ ਤਾਂ ਨਹੀਂ ਆਊਗਾ, ਥੱਲੇ ਥੱਲੇ ਰਹਿ ਜਾਊਗਾ।
ਹੂੰ, ਠੀਕ ਆ ਬਾਈ ਜੀ, ਠੀਕ ਆ। ਇਹਦਾ ਰੂਟਾਵੇਟਰ ਵੀ ਵੀਰਾਂ ਨੂੰ ਆਪਾਂ ਨੂੰ ਰੂਟਾਵੇਟਰ ਦਾ ਵੀ ਕੰਮ ਦਊਗਾ ਜੀ।
ਹਾਂ, ਇਹ ਰੂਟਾਵੇਟਰ ਦਾ ਵੀ ਕੰਮ ਦੇਗਾ ਜੀ।
ਇਹ ਕਿੰਨੇ ਤੋਂ ਕਿੰਨੇ ਫੁੱਟ ਤੱਕ ਆਪਾਂ ਨੂੰ ਮਿਲੂਗਾ ਜੀ?
ਇਹ ਭਾਜੀ ਸੱਤ ਅੱਠ ਫੁੱਟ ਦੀ।
ਇਹ ਸੱਤ ਅੱਠ ਫੁੱਟ ਜੀ।
ਸੱਤ ਅੱਠ ਫੁੱਟ।
ਹਾਂਜੀ,
ਹਾਂਜੀ,
ਠੀਕ ਆ ਜੀ।
ਸਟੈਂਡਰਡ ਸਾਈਜ਼ ਅੱਠ ਫੁੱਟ ਹੀ ਜੀ।
ਸਟੈਂਡਰਡ ਸਾਈਜ਼ ਅੱਠ ਸਾਈਜ਼
ਹਾਂ,
ਇਹ ਇਹ ਆਪਣੇ ਸਬ ਸਵੈਲਰ ਆ ਜੀ।
ਅੱਠ ਫੁੱਟ ਆਪਣਾ ਕਿੰਨਾ ਕਿੰਨੇ ਉਹ ਕਿੰਨੇ ਐਚ ਪੀ ਟਰੈਕਟਰ ਖਿੱਚ ਲੂਗਾ ਜੀ ਉਹਨੂੰ?
ਕਿਹਨੂੰ ਜੀ?
ਉਹ ਸੱਠ ਹਾਰਸ ਪਾਵਰ, ਪੰਜਾਹ
ਉਹਨੂੰ ਪੰਜਾਹ ਪਚਵੰਜਾ ਜੀ।
ਪੰਜਾਹ ਪਚਵੰਜਾ
ਪਚਵੰਜਾ ਸੱਠ।
ਹਾਂਜੀ,
ਸੱਠ। ਠੀਕ ਹੈ ਜੀ। ਇਹ ਕੀ ਜੀ?
ਇਹ ਸਬ ਸਵੈਲਰ ਆ ਜੀ। ਜਿਵੇਂ ਆਪਾਂ ਆਲੂ ਦੀ ਬਿਜਾਈ ਕਰਦੇ ਆ ਜਾਂ ਕੋਈ ਸਬਜ਼ੀ ਵਾਲਾ ਏਰੀਆ ਵਾ, ਮਟਰਾਂ ਵਾਲਾ ਏਰੀਆ ਵਾ, ਉਹਦੇ ਵਿੱਚ ਇਹਨੂੰ ਸਬ ਸਵੈਲਰ ਨੂੰ ਇੱਕ ਦੋ ਵਾਰ ਚਲਾ ਦਈਏ ਨਾ, ਉੱਥੇ ਪਾਣੀ ਨਹੀਂ ਖੜੂਗਾ।
ਠੀਕ ਹੈ ਜੀ। ਹਾਂਜੀ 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 ਹਾਂਜੀ, ਪਾਣੀ ਦੀ ਝੰਜਟ ਖਤਮ। ਇਹ ਮਤਲਬ ਤਿੰਨ ਆਪਣੇ ਆ ਗਏ ਤਿੰਨ।
ਇਹ ਮੈਨੂਅਲ ਆ ਜੀ, ਆਪਾਂ ਇੱਕ ਵੀ ਕਰ ਸਕਦੇ ਆ, ਦੋ ਵੀ ਕਰ ਸਕਦੇ, ਤਿੰਨ ਵੀ ਕਰ ਸਕਦੇ ਆ।
ਠੀਕ ਹੈ ਜੀ।
ਹਾਂਜੀ, ਆਹ ਦੇਖੋ ਜੀ, ਨਟ ਲੱਗੇ ਆ, ਇਹਨੂੰ ਸੈਂਟਰ 'ਚ ਲਾ ਲਓ, ਲਾਗੇ ਕਰ ਲਓ ਦੋਨੋਂ, ਦੋ ਹੋ ਜਾਣਗੇ, ਇੱਕ ਕਰਨਾ ਇੱਕ ਕਰ ਲਓ, ਸੈਂਟਰ ਚ ਲਾ ਲਓ ਇਹਨੂੰ ਖੋਲ ਕੇ, ਇੱਕ ਹੋ ਜਾਊਗਾ।
ਇਹ ਵੀ ਅੱਡ ਅੱਡ ਹੋ ਜਾਂਦੇ ਜੀ। ਹਾਂ, ਹਾਂ, ਵੀ ਸਾਈਡਾਂ ਵਾਲੇ ਖੋਲ੍ਹਣੇ, ਸਾਈਡਾਂ ਵਾਲੇ ਖੋਲੋ, ਇੱਕ ਹੋ ਜੂ।
ਦੋ ਕਰਨੇ ਦੋ ਕਰ ਲਓ, ਤਿੰਨ ਕਰਨੇ ਤਿੰਨ ਕਰ ਲਓ।
ਹਾਂ, ਤਿੰਨ ਕਰ ਲਓ।
ਹਾਂਜੀ, ਮੈਨੂਅਲ ਵਾਲਾ।
ਅੱਗੇ ਅਸੀਂ ਨਾ ਜਿਵੇਂ ਸਾਡੇ ਏਰੀਏ 'ਚ ਇੱਕ ਹੀ ਚੱਲਦਾ, ਮੈਂ ਤਾਂ ਦੇਖਦਾ ਪਿਆ ਵੀ ਇਹ ਤਿੰਨਾਂ ਵਾਲਾ।
ਹਾਂਜੀ ਹਾਂਜੀ, ਤਿੰਨਾਂ ਵਾਲਾ ਦੇਖੋ ਜੀ, ਨੱਟ ਦਿੱਤੇ ਆ।
ਹਾਂ
ਇਹਨੂੰ ਦੋ ਵਾਲਾ ਕਰਨਾ ਤੇ ਦੋ ਵਾਲਾ ਕਰ ਲਓ, ਤਿੰਨ ਵਾਲਾ ਕਰਨਾ ਤਿੰਨ ਵਾਲਾ ਕਰ ਲਓ, ਇੱਕ ਵਾਲਾ ਕਰਨਾ ਇੱਕ ਵਾਲਾ ਕਰ ਲਓ।
ਹਾਂਜੀ, ਠੀਕ, ਇੱਕ ਵਾਲਾ ਕਰ ਲਓ।
ਹਾਂਜੀ, ਟਰੈਕਟਰ ਦੇ ਹਿਸਾਬ ਨਾਲ, ਉਸ ਪਾਵਰ ਦੇ ਹਿਸਾਬ ਨਾਲ ਕਰ ਲਓ।
ਲਓ ਜੀ, ਆ ਆਹ ਚੀਜ਼ ਤਾਂ ਆਪਣੇ ਉਹ ਆ ਗਈ ਨਾ।
ਹੋਲ ਡਿੱਗਰ ਹੁੰਦੇ
ਪੋਸਟ ਹੋਲ ਡਿੱਗਰ
ਹਾਂ, ਜਿਹੜੇ ਆਪਣੇ ਹੋਲ ਡਿੱਗਰ।
ਹੋਲ ਡਿੱਗਰ।
ਠੀਕ ਆ ਜੀ। ਇਹ ਮਤਲਬ ਕਿੰਨੀ ਡੂੰਘਾਈ ਤੇ ਕਿੰਨੇ ਐਚਪੀ ਟਰੈਕਟਰ ਆਪਣਾ ਇਹਨੂੰ ਵਰਕ?
ਇਹ ਚਾਰ ਫੁੱਟ ਤੱਕ ਜਾਂਦਾ ਜੀ।
ਚਾਰ ਫੁੱਟ ਤੱਕ ਜੀ।
ਹਾਂਜੀ, ਪੰਜਾਹ ਪਚਵੰਜਾ ਹਾਰਸ ਪਾਵਰ ਇਹਨੂੰ ਚਲਾਉਂਦਾ ਜੀ।
ਤੇ ਕਿੰਨ ਆਪਣੇ ਕਹਿੰਦਾ ਮਤਲਬ ਜਿੰਨੇ ਕ ਆਪਣੇ emplement ਹੈਗੇ ਆ, ਪੰਜਾਹ ਤੋਂ ਉੱਪਰ ਉੱਪਰ ਖਿੱਚ ਲੈਣਗੇ ਸਾਰੇ, ਵੀ ਵਰਕ ਕਰਨਗੇ।
ਹਾਂਜੀ
ਠੀਕ, ਹਾਂਜੀ,
ਸਭ ਤੋਂ ਵੱਡੀ ਗੱਲ ਹੋਰ ਜੇ, ਆਪਣੇ ਹਰੇਕ emplement ਦੇ ਉੱਤੇ ਸਬਸਿਡੀ ਉਪਲਬਧ ਆ ਸਰਕਾਰ ਵੱਲੋਂ ਸਾਰਿਆਂ ਦੇ, ਟੋਟਲ ਕੋਈ ਵੀ ਸਾਰਿਆਂ ਦੇ ਕੋਈ emplement ਆ।
ਸਾਰਿਆਂ ਦੇ। ਠੀਕ ਆ ਵੀਰ ਜੀ। ਵੀ ਆਪਾਂ ਜਦੋਂ ਸਰਕਾਰ ਵੱਲੋਂ ਆਏਗੀ ਉਦੋਂ ਆਪਾਂ ਨੂੰ
ਹਾਂਜੀ,
ਹਾਂ
ਵੀ ਸਬਸਿਡੀ ਓਕੇ ਆ।
ਡਿਗਾਈ ਘੱਟ ਕਰ ਲਓ, ਜੇ ਜ਼ਿਆਦਾ ਕਰਨੀ ਤੇ ਵੱਡਾ ਚਾਹੀਦਾ।
ਹਾਂਜੀ ਹਾਂਜੀ,
ਠੀਕ ਆ ਵੀਰ ਜੀ। ਆ ਜਾਓ ਅੱਗੇ ਆਪਣੇ ਉਲਟਾਵਿਆਂ ਤੇ ਆ ਜਾਓ ਵੀਰ ਜੀ।
ਹਾਂਜੀ, ਉਹਨੂੰ ਪੱਟਣ ਵਾਸਤੇ ਵੀ ਚਾਹੀਦਾ ਫਿਰ ਤਾਂ।
ਸੰਦ ਮਾਰਨ ਵਾਸਤੇ।
ਹਾਂਜੀ,
ਇਹ ਆਪਣੇ ਆ ਗਏ ਉਲਟਾਵੇਂ, ਜਿਹਨੂੰ ਆਪਾਂ ਪਲੋ ਵੀ ਕਹਿ ਦਿੰਦੇ ਆ।
ਇਹ ਐਮਬੀ ਪਲਾਓ ਜੀ, ਹਾਈਡ੍ਰੋਲਿਕ ਹੈ,
ਹਾਂ, ਤਿੰਨ ਆ ਗਏ ਜੀ।
ਇਹ ਸਿੰਗਲ ਫਰੇਮ ਆ,
ਤੇ ਇਹ ਵੀ ਮਗਰੋਂ ਅਲੱਗ ਦੋ ਹੋ ਜਾਣਗੇ ਕਿ ਨਹੀਂ ਜੀ?
ਸਿੰਗਲ ਫਰੇਮ ਆ ਜੀ। ਇਹ ਚਾਰ ਕਰ ਸਕਦੇ, ਤਿੰਨ ਨਹੀਂ ਕਰ, ਦੋ ਨਹੀਂ ਕਰ ਸਕਦੇ।
ਇਹ ਸਿੰਗਲ। ਠੀਕ ਹੈ ਜੀ, ਵੀ ਚਾਰ ਕਰ ਸਕਦੇ। ਇਹਨੂੰ ਤਾਂ ਸੱਠ ਤੋਂ ਉੱਪਰ ਐਚਪੀ ਖਿੱਚੂਗਾ ਜੀ,
ਹਾਂਜੀ, ਆ ਦੇਖੋ, ਇਹਨੂੰ ਪੰਜਾਹ ਹਾਰਸ ਪਾਵਰ, ਪਚਵੰਜਾ ਹਾਰਸ ਪਾਵਰ।
ਇਹਨੂੰ ਵੀ ਪੰਜਾਹ ਖਿੱਚ ਲੂਗਾ ਜੀ।
ਹਾਂਜੀ ਹਾਂਜੀ, ਤਿੰਨ ਵਾਲੇ ਨੂੰ, ਦੋ ਵਾਲੇ ਨੂੰ ਪੰਜਾਹ।
ਠੀਕ ਹੈ ਜੀ, ਚਲੋ ਵੈਰੀ ਗੁੱਡ ਜੀ।
ਹਾਂਜੀ
ਇਹ ਆਪਣਾ ਆ ਗਿਆ ਅੱਗੇ ਚਾਰ ਵਾਲਾ ਸਿਸਟਮ ਜੀ।
ਹਾਂਜੀ, ਆਹ ਸਟੈਟਿਕ ਹੈ ਜੀ।
ਹਾਂਜੀ
ਇਹ ਜਿਵੇਂ ਆਪਾਂ ਕੋਈ ਪੌਦੇ ਪਾਦੇ ਛਾਂਗਦੇ ਆ ਆਪਾਂ, ਉਹਦੀ ਆਪਾਂ ਖਾਦ ਬਣਾ ਸਕਦੇ ਆ।
ਹਾਂਜੀ, ਇਹ ਪੌਦਿਆਂ ਦੀ ਕਟਿੰਗ ਵਾਸਤੇ।
ਐਵੇਂ ਕਟਿੰਗ ਕਰਕੇ ਇਹਦੇ ਵਿੱਚ ਰੁੱਗ ਲਾ ਸਕਦੇ ਆ ਆਪਾਂ, ਉਹਦਾ ਬਰੀਕ ਬਰੀਕ ਕਰ ਦਿੰਦਾ, ਖਾਦ ਬਣਾ ਸਕਦੇ ਆ ਜੀ।
ਇਹ ਕਿੰਨਾ ਕੁ ਮੋਟਾ ਮਤਲਬ ਆਪਣੇ ਉਹਨੂੰ ਕਰ ਦੂਗਾ ਜੀ ਕ੍ਰੈਸ਼?
ਇਹ ਬਿਲਕੁਲ ਬਰੀਕ ਕਰਦਾ ਜੀ, ਡੇਢ ਦੋ ਇੰਚੀ
ਡੇਢ ਦੋ ਇੰਚੀ ਨੂੰ ਜਮਾ ਕ੍ਰੈਸ਼ ਕਰ ਦੂਗਾ।
ਕ੍ਰੈਸ਼ ਕਰ ਦਿੰਦਾ ਜੀ। ਤੇ ਆਪਾਂ ਪੱਠਿਆਂ ਦਾ ਕੰਮ ਵੀ ਲੈ ਸਕਦੇ ਇਹਦੇ ਕੋਲ, ਟੋਕੇ ਦਾ ਕੰਮ ਵੀ ਲੈ ਸਕਦੇ ਖਿਲਾਰ ਕੇ।
ਵੈਰੀ ਪੱਠੇ ਵੀ ਕਟਿੰਗ।
ਟਰੈਕਟਰ ਮਗਰ ਪਾਓ, ਪੀਟੀਓ ਪਾਓ, ਰੁੱਗ ਲਾਓ, ਪੱਠੇ ਕੁਤਰੋ।
ਠੀਕ ਹੈ ਜੀ। ਹਾਂਜੀ, ਪੱਠੇ ਦੀ ਕਟਿੰਗ ਵੀ ਹੋ ਜੂ।
ਹਾਂਜੀ,
ਫਿਰ ਤਾਂ ਇਹ ਤਿੰਨ ਕੰਮਾਂ ਤੇ ਆ ਗਿਆ ਜੀ।
ਬਾਕੀ ਉਹ ਪੌਦੇ ਪਾਦੇ ਜਿਹੜੇ ਆ ਉਹਨਾਂ ਆਪਾਂ ਕ੍ਰੈਸ਼ ਕਰਦੇ, ਬਰੀਕ ਕਰ ਸਕਦੇ ਆ, ਡਾਣੀਆਂ ਡੂਣੀਆਂ ਜਿਵੇਂ ਵਿੱਚ ਕਰਦੇ।
ਹਾਂ, ਆ ਜਾਓ ਜੀ।
ਹਾਂਜੀ,
ਅੱਗੇ ਆਪਣੇ ਆ ਗਏ ਮੱਕੀ ਦੀ ਬਿਜਾਈ ਵਾਸਤੇ ਮਸ਼ੀਨ।
ਰੁੱਗ ਲਾ ਸਕਦੇ। ਇਹ ਨਮੈਟਿਕ ਪਲਾਂਟਰ ਆ ਜੀ, ਹਾਈਡ੍ਰੋਲਿਕ ਆ ਸਾਰੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਪ੍ਰੈਸ਼ਰ ਤੇ ਦਾਣਾ ਚੱਕਦੀ ਆ ਹਰ ਇੱਕ ਫਸਲ।
ਪ੍ਰੈਸ਼ਰ ਆ ਜਾਓ, ਆਪਾਂ ਪਿੱਛੋਂ ਦਿਖਾ ਹੀ ਦਿੰਦੇ ਆ। ਇਹਦੀ ਵੀਡੀਓ ਨਾ ਆਪਣੇ ਪੇਜ ਤੇ ਪਹਿਲਾਂ ਵੀ ਹੈਗੀ ਆ।
ਹੂੰ
ਇਹ ਆਪਣੇ ਨਾਲ ਇਹ ਬੀਜ ਦੇ ਬੀਜਣ ਵਾਲੇ ਆਪਾਂ ਨੂੰ ਅਲੱਗ-ਅਲੱਗ ਮਿਲਦੀ ਹੈ ਜੀ ਕਿ ਨਹੀਂ ਹੁਣ?
ਆ ਮਿਲਦੇ ਮਿਲਦੇ ਨੇ ਡਿਕਸਾਂ ਦੇ ਨੌ ਦਸ ਨੌ ਸੈੱਟ ਆਉਂਦੇ ਆ ਜੀ।
ਹਾਂਜੀ
ਇਹਦੇ 'ਚ ਡਿਕਸ ਹੁੰਦੀ ਆ ਜੀ ਦਾਣੇ ਵਾਈਜ਼, ਹਰ ਇੱਕ ਬਰੀਕ ਤੋਂ ਬਰੀਕ ਦਾਣਾ, ਮੋਟੇ ਤੋਂ ਮੋਟਾ ਦਾਣਾ ਵੀ ਪਾਊਗੀ।
ਹਾਂਜੀ, ਵੀ ਆਪਾਂ ਸਰੋਂ ਵੀ ਬੀਜ ਸਕਦੇ ਹਾਂ।
ਪ੍ਰੈਸ਼ਰ ਨਾਲ ਚੱਕਦੀ ਹੈ, ਜਿੰਨਾ ਆਪਾਂ ਨੂੰ ਗੈਪ ਚਾਹੀਦਾ ਅੱਠ ਇੰਚ, ਨੌ ਇੰਚ, ਦਸ ਇੰਚ, ਉਹਨਾਂ ਹੋ ਜਾਏਗਾ ਜੀ।
ਹਾਂ ਹਾਂਜੀ, ਉਹਨਾਂ ਹੀ ਹੋ ਜੂਗਾ ਵੀ ਉਹ ਸੈਟਿੰਗ।
ਹਾਂਜੀ, ਜਿੰਨੇ ਕਿਲੋ ਬੀ ਪਾਉਣਾ ਕਿਲੋ ਦੇ ਹਿਸਾਬ ਨਾਲ ਵੀ ਹੋ ਜਾਏਗਾ।
ਠੀਕ ਆ ਬਾਈ ਜੀ, ਠੀਕ ਹੈ।
ਹਾਂਜੀ, ਹਾਂਜੀ, ਕੇਰ ਦੇਗੇ ਜੀ ਬੀਜ ਦੇ ਹਿਸਾਬ ਨਾਲ।
ਗਾਜਰ ਵੀ,
ਹਾਂਜੀ ਹਾਂਜੀ,
ਗੋਲ ਗੋਲ ਦਾ ਕੋਈ ਵੀ ਸਾਰਾ ਕਿਲੋ।
ਗੋਲਦਾਨਾ ਕੋਈ ਵੀ।
ਕੋਈ ਵੀ।
ਵੈਰੀ ਗੁੱਡ ਯਾਰ, Saktimaan ਸਿਰਾ ਹੀ ਕਰਾਈ ਜਾਂਦਾ। ਇਹ ਆਪਣੇ ਕੀ ਆ ਗਿਆ ਜੀ? ਹਾਂਜੀ,
ਇਹ ਮੱਕੀ ਪਲਾਂਟਰ ਆ ਜੀ, ਸਾਈਲੇਜ ਵਾਸਤੇ ਆ।
ਮੱਕੀ ਪਲਾਂਟਰ।
ਇਹ ਵੱਢ ਕੇ ਕੱਟ ਕੇ
ਇਹ ਮੈਨੂੰ ਲੱਗਦਾ ਤੁਹਾਡਾ ਸਭ ਤੋਂ ਜ਼ਿਆਦਾ emplement ਆਹੀ ਵਿਕ ਰਿਹਾ ਹਨਾ, ਇਹ ਸਾਡੇ ਏਰੀਏ ਸਭ ਤੋਂ ਜ਼ਿਆਦਾ emplement ਵਿਕ ਰਿਹਾ।
ਇਹੀ ਵਿਕਦਾ ਜੀ ਤੁਹਾਡੇ ਏਰੀਏ 'ਚ, ਸਭ ਤੋਂ ਜ਼ਿਆਦਾ ਇਹੀ ਵਿਕਦਾ ਜੀ।
ਪੰਜਾਬ ਦੇ ਵਿੱਚ ਜੀ ਕਾਫੀ ਬਹੁਤ ਜ਼ਿਆਦਾ ਜੀ।
ਹਾਂਜੀ, ਇਹ ਮੈਨੂਅਲ ਵੀ ਆਉਂਦਾ ਵਾ ਜੈਕ ਤੇ ਹਾਈਡ੍ਰੋਲਿਕ ਵੀ ਆਉਂਦਾ ਜੀ।
ਹੂੰ ਹਾਂਜੀ, ਹਾਈਡ੍ਰੋਲਿਕ ਵੀ ਆ। ਠੀਕ ਆ ਬਾਈ ਜੀ, ਠੀਕ ਆ। ਇਹ ਆਪਣੇ ਇੱਕ ਫਾਂਟਲ ਜਾਊਗਾ ਹਨਾ ਜੀ? ਹਾਂਜੀ, ਇੱਕ
ਹਾਂਜੀ,
ਇੱਕ ਸਾਈਡ ਲੈ ਕੇ ਜਾਊ।
ਇੱਕ ਸਾਈਡ। Very good. ਅੱਗੇ ਆ ਗਿਆ ਆਪਣਾ ਸਪਰੇਅ ਵਾਲਾ। ਲਓ ਜੀ, ਵੀਰਾਂ ਨੂੰ ਇਹਦੇ ਵੀ ਕਰਵਾ ਦਰਸ਼ਨ। ਇਹ ਕਿੰਨੇ ਫੁੱਟ ਆਪਣੀ ਜਗ੍ਹਾ ਕਵਰ ਕਰੂਗਾ ਜੀ?
ਇਹ ਰੱਖ ਛੇ ਸੌ ਲੀਟਰ ਹੈ, ਚਾਲੀ ਫੁੱਟ ਕਵਰ ਕਰਦਾ ਜੀ।
ਠੀਕ ਹੈ ਜੀ,
ਇਹਦੀ ਨੋਜ਼ਲ ਜਿਹੜੀ ਹੈ ਮੈਨੂਅਲ ਆ।
ਠੀਕ ਹੈ ਜੀ,
ਹਾਂਜੀ, ਐਡਜਸਟੇਬਲ ਆ, ਜਿੰਨੀ ਮਰਜ਼ੀ ਕਰ ਲਓ ਜੀ। ਆ ਦੇਖੋ, ਇਹਦੇ ਵਿੱਚ ਕੱਟ ਦਿੱਤੇ ਆ, ਜਿੰਨੀ ਨੋਜ਼ਲ ਆਪਾਂ ਨੂੰ ਚਾਹੀਦੀ ਫੁੱਟ ਤੇ, ਡੇਢ ਤੇ, ਦੋ ਤੇ, ਬਾਰਾਂ ਇੰਚ ਤੇ, ਛੇ ਤੇ ਹੋ ਜਾਏਗੀ
ਐਡਜਸਟੇਬਲ। ਹਾਂਜੀ ਹਾਂਜੀ, ਵੀ ਸਾਰੀ ਨਿਊਟਰਲ ਐਡਜਸਟਮੈਂਟ ਹੋ ਜੂ ਇੱਕ ਜਗ੍ਹਾ ਤੇ।
ਐਡਜਸਟੇਬਲ। ਹਾਂਜੀ
ਕਹਿਣ ਕਈ ਵਾਰੀ ਆਪਾਂ ਨੂੰ ਜ਼ਰੂਰਤ ਪੈ ਜਾਂਦੀ ਨਾ ਅੱਗੇ ਪਿੱਛੇ ਕਰਨ ਦੀ।
ਹਾਂਜੀ, ਬਿਲਕੁਲ ਬਿਲਕੁਲ। ਰੋ ਕਈ ਚਾਰ ਫੁੱਟ ਦਾ ਹੁੰਦਾ ਪੌੜਾ, ਕੋਈ ਦੋ ਫੁੱਟ ਦਾ, ਕੋਈ ਤਿੰਨ ਦਾ ਹੁੰਦਾ, ਉਸ ਹਿਸਾਬ ਨਾਲ ਇਹਨੂੰ ਐਡਜਸਟੇਬਲ ਕਰ ਸਕਦੇ।
ਠੀਕ, ਹਾਂਜੀ, ਠੀਕ ਆ ਬਾਈ ਜੀ, ਠੀਕ ਆ ਜੀ।
ਹਾਂਜੀ, ਇਹ ਛੇ ਸੌ ਲੀਟਰ।
ਇਹਦੀ ਆਪਣੇ ਆਹ ਢੱਕਣ ਦੋ ਨਹੀਂ ਆ ਗਏ ਜੀ
ਹਾਂਜੀ, ਇੱਕ ਪਾਣੀ ਭਰਨ ਆਤੇ ਆ ਜੀ, ਇੱਕ ਆ ਟੈਂਕੀ ਦਾ ਵਾ। ਆ ਦੇਖ, ਆ ਦੇਖੋ,
ਪਾਣੀ? ਹਾਂਜੀ,
ਆ ਪੀਣ ਵਾਲੀ ਦਾ ਵਾ,
ਰੱਖ ਸਕਦੇ ਜੀ।
ਅੱਛਾ ਜੀ, ਇਹ ਵਾਸ਼ ਕਰਨ ਲਈ, ਹੈਂਡ ਵਾਸ਼ ਕਲੀਨ ਕਰਨ।
ਵਾਸ਼ ਕਰਨ ਵਾਸਤੇ, ਹੈਂਡ ਵਾਸ਼, ਹੈਂਡ ਵਾਸ਼। ਇੱਕ ਕਲੀਨ ਕਰਨ ਵਾਸਤੇ ਥੱਲੇ, ਹਾਂ, ਨਾਲ ਹੀ ਇਹਦੇ ਅਲੱਗ-ਅਲੱਗ ਟੈਂਕੀਆਂ ਤਿੰਨ ਦਿੱਤੀਆਂ ਜੀ।
ਕਹਿਣ ਦਾ ਮਤਲਬ ਇਹਨੂੰ ਅਲੱਗ-ਅਲੱਗ ਟੈਂਕੀਆਂ ਦਿੱਤੀਆਂ ਆ।
ਪੀਣ ਵਾਲਾ ਪਾਣੀ ਵਿੱਚ ਹੀ ਰੱਖ ਸਕਦੇ ਨੇ
ਬੜੀ ਵਧੀਆ ਯਾਰ ਚੀਜ਼। ਪੀਣ ਵਾਲਾ ਵੀ ਜੀ,
ਹਾਂ, ਵਿੱਚ ਰੱਖ ਲਓ।
ਜੀ, ਵਿੱਚ ਹੀ ਰੱਖ ਸਕਦੇ।
ਹਾਂਜੀ,
Very good. Saktimaan ਕੋਈ ਵੀ ਪ੍ਰੋਡਕਟ ਬਣਾਉਂਦਾ ਉਹਦੇ ਕਿਸਾਨ ਵੀਰਾਂ ਲਈ ਨਾ ਪੂਰਾ ਸੋਚ ਸਮਝ ਕੇ ਵੀ ਉਹਨਾਂ ਨੂੰ ਪਾਣੀ।
ਇਹ ਟੀ ਐਮ ਆਰ ਆ ਜੀ, ਮਿੰਨੀ।
ਠੀਕ ਹੈ ਜੀ,
ਹਾਂਜੀ, ਇਹ ਵੀ ਉਹ ਸੇਮ ਹੀ ਆ ਜੋ ਬਾਹਰ ਲੱਗਾ ਆਪਣਾ,
ਆਟੋਮੈਟਿਕ ਸਾਈਲੇਜ ਵਗੈਰਾ
ਹਾਂਜੀ, ਵੀ ਇਹ ਮਿਕਸਅਪ
ਨਾਲ ਟੈਂਪਰੇਚਰ ਆ, ਨਾਲ ਹੀ ਕੰਡਾ ਲੱਗਾ, ਨਾਲ ਹੀ ਲੋਡਰ ਲੱਗਾ ਇਹਦੇ ਬੈਕ ਸਾਈਡ ਤੇ।
ਨਾਲ ਹੀ ਲੋਡਰ ਹੈ ਜੀ,
ਇਹ ਵੀ ਮੋਟਰ ਤੇ ਹੀ ਆ।
ਵੀ ਸਾਰਾ ਕੁਝ ਇਲੈਕਟ੍ਰੋਨਿਕ ਕਹਿ ਸਕਦੇ ਆਪਾਂ।
ਹਾਂਜੀ, ਇਲੈਕਟ ਇਲੈਕਟ੍ਰੋਨਿਕ ਆ ਜੀ, ਟਰੈਕਟਰ ਵਾਲਾ ਕੰਮ ਖਤਮ ਕੀਤਾ ਜੀ।
ਹਾਂ, ਟਰੈਕਟਰ ਵਾਲਾ ਕੰਮ ਖਤਮ।
ਟਰੈਕਟਰ ਖਤਮ ਕਰਤਾ ਜੀ।
ਹਾਂਜੀ ਹਾਂਜੀ, ਮੋਟਰ ਤੇ ਚਲਾਓ।
ਹਾਂ, ਮੋਟਰ ਨਾਲ ਫਿੱਟ ਕਰਤੇ ਇਹਨਾਂ ਨੇ ਆਪਣੇ, ਦਿਖਾ ਦੇ ਮੋਟਰ ਵਾਲਾ ਸਿਸਟਮ
ਮੋਟਰ ਤੇ ਸਰ ਚੱਲਦਾ ਜਾਊਗਾ, ਐਡਜਸਟੇਬਲ ਕਿਵੇਂ ਕਰਨਾ ਪਊਗਾ?
ਹਾਂਜੀ, ਕਿਹਨੂੰ
ਆ ਰਿਹਾ ਟਰੈਕਟਰ ਨਾਲ ਪਾ ਕੇ।
ਇਹਨਾਂ ਦਾ ਟਰੈਕਟਰ ਨਾਲ ਹੀ ਪਊਗਾ ਨਾ।
ਹੂੰ ਹੂੰ
ਟਰੈਕਟਰ ਦੇ ਮਗਰ ਪਾਓ, ਜਿੱਥੇ ਮਰਜ਼ੀ ਲੈ ਜਾਓ ਇਹਨੂੰ, ਹਾਈਡ੍ਰੋਲਿਕ ਆ ਸਾਰਾ ਹੀ। ਜਦੋਂ ਉਹਨੇ ਪ੍ਰੈਸ਼ਰ ਨਾਲ ਕੰਮ ਕੀਤਾ ਹੋਵੇ, ਦੇਖੋ ਸਟਾਰਟਰ ਲੱਗੇ ਆ ਵਰਕ ਕਰਨ ਵਾਸਤੇ।
ਹੂੰ ਆ ਜਾਓ ਅੱਗੇ। ਇਹ ਆਪਣਾ ਕੀ ਆ ਗਿਆ ਜੀ?
ਇਹ ਰਾਉਂਡ ਬੇਲਰ ਆ ਜੀ।
ਇਹ ਆਪਣਾ ਬੇਲਰ ਆ ਗਿਆ ਜੀ, ਇਹ ਆਪਣਾ ਗੱਠਾਂ ਬਣਾਉਣ ਵਾਲਾ ਜੀ।
ਹਾਂਜੀ, ਚਾਰ ਕੁਆਂਟਲ ਦੀ ਗੱਠ ਬਣਾਉਂਦਾ ਜੀ।
ਇਹ ਚਾਰ ਕੁਇੰਟਲ ਦੀ।
ਹਾਂਜੀ, ਨਹੀਂ, ਇਹ ਵੱਡਾ ਜੀ ਸਾਰਿਆਂ ਤੋਂ।
ਆਪਣੇ ਇਸ ਤੋਂ ਵੱਡੇ ਛੋਟੇ ਵੀ ਆਉਂਦੇ ਆ, ਇਹ ਸਭ ਤੋਂ ਵੱਡਾ ਜੀ, ਚਾਰ ਕੁਇੰਟਲ ਦੀ ਗੱਠ।
ਹਾਂਜੀ, ਚਾਰ ਕੁਆਂਟਲ ਦੀ ਗੱਠ ਬਣਾਉਂਦਾ ਜੀ।
ਠੀਕ ਹੈ। ਇਹ ਇਹ ਕਿੰਨੇ ਐਚਪੀ ਟਰੈਕਟਰ ਵਾਂਗ ਚੱਲ ਪਊ ਜੀ?
ਹਾਂਜੀ, ਇਹਨੂੰ ਪੰਜਾਹ ਪਚਵੰਜਾ ਹਾਰਸ ਪਾਵਰ ਜੀ।
ਉਹੀ ਗੱਲ ਆਪਣੀ ਆ ਗਈ ਵੀ ਪੈਂਤੀ ਚਾਲੀ ਏਕੜ ਕੱਢੂਗਾ ਪੂਰੇ ਆਰਾਮ ਨਾਲ।
ਹਾਂ, ਪੈਂਤੀ ਚਾਲੀ ਏਕੜ ਰੋਜ਼ ਦੇ। ਹਾਂਜੀ, ਕੱਢੂਗਾ ਜੀ। ਹਾਂਜੀ,
ਵੈਰੀ ਗੁੱਡ ਯਾਰ। ਲੱਖ ਇਹ ਸਕੇਅਰ ਬੇਲਰ ਆ ਗਿਆ ਜਿਹੜਾ ਆਪਣਾ ਚੌਰਸੀਆਂ ਗੱਠਾਂ ਬਣਾਉਂਦੇ ਆ ਜੀ,
ਇਹ ਸਕੇਅਰ ਬੇਲਰ ਆ। ਹਾਂਜੀ, ਇਹ ਚੌਰਸ ਗੱਠਾ ਬਣਾਉਂਦਾ ਵਾ ਅਠਾਰਾਂ ਤੋਂ ਪੱਚੀ ਕਿਲੋ,
ਅਠਾਰਾਂ ਤੋਂ ਪੱਚੀ ਕਿੱਲੋ।
ਅਠਾਰਾਂ ਤੋਂ ਪੱਚੀ ਕਿਲੋ ਦੀ ਗੱਠ ਬਣਾਉਂਦਾ।
ਇਹ ਕਿੰਨੇ ਏਕੜ ਕੱਢ ਜੂਗਾ ਜੀ? ਇਹ ਕਿੰਨੇ?
ਹਾਂਜੀ, ਇਹ ਵੀ ਪੱਚੀ ਤੀਹ ਏਕੜ।
ਇਹ ਵੀ ਪੱਚੀ ਤੀਹ ਏਕੜ।
ਹਾਂਜੀ
ਠੀਕ ਹੈ ਜੀ। ਵੀ ਮਗਰ ਨਾਲ ਹੀ ਗੱਠ ਬਣਾ ਕੇ ਤੇ ਸੂਤ ਨਾਲ ਤੇ ਹੋ ਕੇ ਪਿੱਛੇ ਸੀ।
ਹਾਂਜੀ, ਇਹ ਪੀਟੀਓ ਰੇਕ ਆ ਜੀ,
ਇਹ ਕੀ ਆ ਗਿਆ ਜਿਹੜਾ ਆਪਣਾ ਉਹ ਵੀ ਇਕੱਠਾ ਕਰਨ ਲਈ?
ਇਹ ਪੀਟੀਓ ਰੇਕ ਆ ਜੀ, ਜਿਹੜੇ ਕਟਰ ਮਾਰ ਕੇ ਇਹ ਲੈਣਾ ਬਣਾ ਦਿੰਦਾ ਵਾ, ਮਗਰੋਂ ਬੇਲਰ ਚੱਕ ਲੈਂਦਾ ਜੀ, ਗੱਠਾ ਬਣਾ ਦਿੰਦਾ।
ਹਾਂਜੀ, ਹਾਂ ਹਾਂ, ਵੀ ਉਹਨੂੰ ਸਾਰਾ ਇਕੱਠਾ ਇੱਕ ਲਾਈਨ 'ਚ ਕਰਕੇ।
ਬਿਲਕੁਲ।
ਇਹ ਆਪਣੇ ਆ ਗਏ ਰੇਹ ਪਾਉਣ ਵਾਲੇ ਜੀ।
ਹਾਂਜੀ, ਇਹ ਬਰੋਡਕਾਸਟ ਆ ਜੀ।
ਠੀਕ ਹੈ ਵੀਰ ਜੀ।
ਹਾਂਜੀ,
ਇਹ ਵੀ ਆਪਣਾ ਰੇਹ ਵਾਲਾ ਸਿਸਟਮ ਹੀ ਹੈ ਜੀ।
ਇਹ ਵੀ ਰੇ ਵਾਲਾ ਜੀ, ਇਹ ਚਾਲੀ ਫੁੱਟ ਕਵਰ ਕਰਦਾ ਜੀ।
ਇਹ ਚਾਲੀ ਫੁੱਟ।
ਆਪਾਂ ਕੋਈ ਵੀ ਖਾਦ ਜਾਂ ਸੀਡ ਪਾ ਕੇ ਸੱਟਾ ਦੇ ਸਕਦੇ ਇਹਦਾ।
ਜੀ ਠੀਕ।
ਇਹ ਦੋ ਕੰਮ ਕਰਦਾ ਜੀ।
ਹਾਂਜੀ,
ਇਹਦੇ ਡਿਵਾਈਡਰ ਲੱਗਾ ਦੇਖੋ, ਸੈਂਟਰ ਚਲਾਵਾਂਗੇ ਤੇ ਦੋ ਬੰਨੇ ਖਿਲਾਰੇਗਾ।
ਹਾਂ ਇੱਥੇ। ਹਾਂਜੀ,
ਜੇ ਆਪਾਂ ਇੱਕ ਬੰਨੇ ਕਰਦੇ ਇੱਕ ਬੰਨਾ ਬੰਦ ਹੋ ਜਾਏਗਾ, ਜੇ ਉਧਰ ਕਰਦੇ ਉਧਰਲਾ ਬੰਨਾ ਬੰਦ ਹੋ ਜਾਏਗਾ,
ਵੀ ਜੇ ਇਹਨੂੰ ਇੱਥੋਂ ਆਪਾਂ ਐਡਜਸਟ ਕਰਾਂਗੇ ਇੱਧਰ ਨੂੰ ਇੱਕ ਪਾਸੇ, ਉਧਰ ਨੂੰ ਕਰਾਂਗੇ ਤੇ ਉਧਰਲੇ ਪਾਸੇ, ਜੇ ਦੋਨੋਂ ਪਾਸੇ ਕਰਨਾ ਵਿਚਾਲੇ ਕਰਨਾ ਵੀ ਫੇਰ ਆਪਣੇ ਪਿੱਛੋਂ ਦੋਨੋਂ ਸਾਈਡ ਹੀ ਖਿਲਾਰੇਗਾ ਪੀਟੀਓ।
ਇੱਕ ਬੰਨਾ ਬੰਦ ਹੋ ਜਾਏਗਾ। ਹਾਂ ਹਾਂ, ਪੀਟੀਓ ਨਾਲ ਚੱਲਦਾ ਹੈ, ਚਾਲੀ ਫੁੱਟ ਕਵਰ ਕਰਦਾ।
ਤੇ ਇਹਨੂੰ ਵੀ ਆਪਣਾ ਛੋਟਾ ਟਰੈਕਟਰ ਖਿੱਚ ਲੂਗਾ ਜੀ।
ਹਾਂ, ਛੋਟਾ ਟਰੈਕਟਰ ਖਿੱਚ ਲੂ, ਲੋਡ ਕੋਈ ਨਹੀਂ ਇੱਥੇ।
ਹਾਂ,
ਹਾਂਜੀ,
ਉਧਰ ਆ ਜਾਓ।
ਲਓ ਲਓ ਜੀ ਕਿਸਾਨ ਵੀਰੋ, ਦੋ ਤਿੰਨ ਸੰਦ ਨਾ ਤੁਹਾਨੂੰ ਇੰਪਲੀਮੈਂਟ ਇਹੋ ਜਿਹੇ ਦਿਖਾਉਣੇ ਵੀ ਜਿਨ੍ਹਾਂ ਨੇ ਨਾ ਪ੍ਰਦਰਸ਼ਨੀ ਦਾ ਦਿਲ ਜਿੱਤਿਆ, ਤੇ ਆਪਾਂ ਤੁਹਾਨੂੰ ਉਹ ਵੀ ਦਿਖਾ ਹੀ ਦੇਣੇ ਜਿਹੜੇ ਖਿੱਚ ਦਾ ਕੇਂਦਰ ਜਿਹਨੂੰ ਆਪਾਂ ਕਹਿ ਸਕਦੇ ਬਣੇ, ਹਨਾ ਜੀ।
ਉਹ ਬਸ ਕਰ ਜੋ,
ਇਹ ਆਪਣੀਆਂ ਹੈਰੋ ਕਿੰਨੀਆਂ ਜੀ
ਇਹ ਬਾਈ ਹੋਣੀ ਆ ਜੀ, ਗਿਣਨੀਆਂ ਪੈਣੀਆਂ ਕਿੰਨੀਆਂ।
ਬਾਈ? ਆ ਜਾਓ, ਗਿਣਨੀਆਂ ਪੈਣੀਆਂ ਬਾਈ। ਇਹ ਤਾਂ ਆਪਣੇ ਨਾ ਫੋਰਨ ਵਾਲਾ ਸਿਸਟਮ ਹੀ ਆ ਜੀ,
ਇਹ ਫੋਰਨ ਵਾਲਾ ਵਾ ਜੀ, ਇਹ ਬਾਹਰ ਸਪੋਰਟ ਹੁੰਦੀਆਂ ਵਾ, ਇਹ ਬਾਹਰ ਸਪੋਰਟ ਹੁੰਦੀਆਂ ਵਾ, ਹਾਈਡ੍ਰੋਲਿਕ ਆ ਸਾਰੀਆਂ ਹੀ।
ਇਹ ਬਾਹਰ ਐਕਸਪੋਰਟ ਹੁੰਦੀਆਂ ਸਾਰੀਆਂ ਹਾਈਡ੍ਰੋਲਿਕ। ਇਹ ਹੋਣਾ ਸਾਡੇ ਤੋਂ
ਇਹ ਆਪਾਂ ਨੂੰ ਇਹ ਹਾਈਡ੍ਰੋਲਿਕ ਆਪਾਂ ਨੂੰ ਜਿੰਨੀਆਂ ਚਾਹੀਦੀਆਂ ਨਾ ਡੂੰਘਾਈ ਇਹਦੀ, ਉਨੀ ਆਪਾਂ ਕਰ ਸਕਦੇ ਆ।
ਵੀ ਇਹ ਆਪਣੇ ਹੱਥ ਹੋਊਗਾ।
ਆਪਣੇ ਹੱਥ ਹਾਈਡ੍ਰੋਲਿਕ ਹੈ, ਹਾਈਡ੍ਰੋਲਿਕ ਦੇ ਨਾਲ ਆਪਾਂ ਉੱਪਰ ਨੀਚੇ ਕਰ ਸਕਦੇ ਡੂੰਘਾਈ ਇਹਦੀ।
ਇੱਕ ਬਹੁਤ ਵੱਡੀ ਨੱਬੇ ਬਹੁਤ ਵੱਡੀ ਗੱਲ ਆ, ਜਿਵੇਂ ਕੱਲਾ ਕੱਲਾ ਬੈਰਿੰਗ ਵਾਲਾ ਸਿਸਟਮ ਆ ਨਾ ਜੀ, ਵੀ ਵਿੱਚ ਉਹ ਐਕਸਲ ਨਹੀਂ ਹੈਗਾ।
ਇਹਨੂੰ ਨੱਬੇ ਹਾਰਸ ਪਾਵਰ, ਨੱਬੇ ਪਚਾਨਵੇਂ ਹਾਰਸ ਪਾਵਰ। ਹਾਂਜੀ, ਬਿਲਕੁਲ ਬਿਲਕੁਲ। ਹਾਂਜੀ
ਇਹ ਬਹੁਤ ਵੱਡੀ ਗੱਲ ਆ। ਜਾਓ ਆਪਾਂ ਇੱਧਰ ਦੀ ਪਿੱਛੇ ਦਿਖਾ ਦਈਏ। ਇਹ ਤਵੀ ਪੱਟ ਕੇ ਨਾ ਪਿੱਛੇ ਨੂੰ ਮਲਚ ਵੀ ਕਰੀ ਜਾਏਗੀ, ਵੀ ਇਦਾਂ ਨਹੀਂ ਹੈਗਾ ਉੱਚੀ ਨੀਵੀਂ ਜਗ੍ਹਾ ਬਣੇਗੀ।
ਹਾਂਜੀ, ਇਹਦਾ ਇਹ ਨਾ ਬਰੀਕ ਕਰਨ ਵਾਸਤੇ ਕੋਈ ਡਾਲਾ ਡੋਲਾ ਜਿਹੜਾ ਵਾ ਨਾ
ਤੇ ਡਲਾ ਬਰੀ ਕਰਨ
ਹਾਂ,
ਬਰੀਕ ਕਰੀ ਜਾਂਦਾ, ਨਾਲ ਹੀ
ਵਾਸਤੇ ਠੀਕ ਆ।
ਵੀ ਇੱਕ ਖੇਤ ਦਾ ਲੈਵਲ ਉੱਚਾ ਨੀਵਾਂ ਨਹੀਂ ਹੋਏਗਾ।
ਰੂਲਾ ਲੱਗਾ ਮਗਰ, ਉੱਚਾ ਨੀਵਾਂ ਨਹੀਂ, ਸੁਹਾਗਾ ਮਾਰੀ ਜਾਂਦਾ ਮਗਰ।
ਹਾਂ ਹਾਂਜੀ ਹਾਂਜੀ,
ਹਾਂ
ਹਾਂਜੀ,
ਇਹ ਤਾਂ ਆਪਾਂ ਜ਼ਿਆਦਾ ਦੇਖਦੇ ਨੇ ਫੋਰਨ ਵਾਲੇ ਟਰੈਕਟਰ ਨਹੀਂ ਉਹਨਾਂ
ਹਾਂ ਹਾਂ ਇਹਦੇ ਨਾਲ
ਬਾਹਰ ਬਾਹਰ ਚੱਲਦੇ ਆ, ਜ਼ਿਆਦਾ ਸਪੋਰਟ ਹੁੰਦੇ ਆ।
ਦੇ ਬਾਹਰ। ਇਹ ਇਹਨਾਂ ਨੂੰ ਕਿਹੜਾ ਟਰੈਕਟਰ ਖਿੱਚੇਗਾ ਜੀ?
ਇਹ ਸਬ ਸਵੈਲਰ ਹੀ ਆ ਜੀ, ਉਹੀ ਜਿਹੜਾ ਅੰਦਰ ਲੱਗਾ ਵਾ, ਇਹ ਵੀ ਬਾਹਰ ਹੀ ਸਪੋਰਟ ਹੁੰਦਾ ਵਾ।
ਮੈਂ ਉਹੀ ਕਹਿਣ ਲੱਗਾ ਜੀ, ਆਪਣੇ ਤਾਂ ਨਹੀਂ ਚੱਲਣਾ ਹੈ।
ਹਾਂਜੀ, ਇਹ ਹੈਗਾ ਨੱਬੇ ਹਾਰਸ ਪਾਵਰ, ਇੱਕ ਸੌ ਵੀਹ ਹਾਰਸ ਪਾਵਰ ਵਾਸਤੇ।
ਹਾਂ
ਇਹ ਪਿੱਛੇ ਆਪਣਾ ਰਣਜੀਤ ਭਾਜੀ ਆ ਗਿਆ।
ਇਹ ਡੂੰਘਾਈ ਬਹੁਤ ਜ਼ਿਆਦੀ ਆ।
ਹਾਂ
ਇਹ ਰੂਲਾ ਮਗਰ ਲੱਗਾ, ਕੋਈ ਅੱਪੜ ਪੈਲੀ ਨਹੀਂ ਜਿਵੇਂ, ਉਹਨੂੰ ਬਰੀਕ ਕਰੀ ਜਾਂਦਾ।
ਹਾਂ, ਵੀ ਡਲੇ ਡੁਲੇ ਬੰਨ ਤੇ ਇੱਕ ਹਿਸਾਬ ਦੇ ਆਪਣੇ ਹੁਣ ਨਾ ਸ਼ਾਰਟ ਫਾਰਮ 'ਚ ਕਹਿ ਦਈਏ, ਆਪਣੇ ਕਹਿੰਦੇ ਚੁੰਝੂ ਵਾਲਾ, ਪਰ ਇਹ ਚੁੰਝੂ ਦਾ ਇੱਕ ਹਿਸਾਬ ਦਾ ਬਾਪ ਹੀ ਕਹਿ ਸਕਦੇ
ਹਾਂਜੀ, ਹਾਂ, ਚੁੰਝੂ ਵਾਲਾ। ਹਾਂ ਬਾਪਾ ਜੀ ਉਹਦਾ ਇਹ।
ਸਹੀ ਗੱਲ ਹੈ।
ਵੀ ਇਹ ਬਾਹਲਾ ਕੰਮ।
ਇਹਨੂੰ ਨਾਲ ਇਹਨੂੰ ਨਾਲ ਬਲੇਡ ਦੇ ਦਿੱਤੇ ਨਾ ਵੀ।
ਹਾਂ,
ਹਾਂਜੀ, ਇਹ ਬਰੀਕ ਕਰੀ ਜਾਂਦੀ ਜੀ ਬਿਲਕੁਲ ਹੀ।
ਤਕਨੀਕ ਮਾੜਾ ਧਿਆਨ ਨਾਲ ਦਿਖਾ ਇਹਨਾਂ ਨੂੰ ਵੀ ਇਹ ਚੀਜ਼ ਥੱਲੇ ਜਾਣੀ ਤੇ ਨਾਲ ਹੀ ਇੱਥੋਂ ਬਰੀਕ ਕਰਕੇ ਇਹਦੇ ਨਾਲ ਜਿਹੜਾ ਕੋਈ ਡਲਾ ਡੁਲਾ ਹੈਗਾ ਇਹਦੇ ਚ ਵੱਜ ਕੇ ਤੇ ਪਿੱਛੋਂ ਇਹਨੇ ਲਾਸਟ ਇਹਨੇ ਕਲੀਅਰ ਕਰ ਦੇਣਾ।
ਲਾਸਟ ਵਾਲਾ ਇਹਨੇ ਕਲੀਅਰ ਕਰ।
ਤੇ ਇਹ ਆਪਣਾ ਕੀ ਆ ਗਿਆ ਜੀ?
ਇਹ ਕੰਪੋਸਟ ਸਲੈਡਰ ਹੈ ਜੀ, ਕੰਪੋਸਟ ਸਲੈਡਰ ਆ। ਖਾ ਰੂੜੀ ਵਾਲੀ, ਰੂੜੀ ਵਾਲੀ ਖਾਦ ਨਹੀਂ ਜਿਹੜੀ ਹੁੰਦੀ, ਆਪਾਂ ਉਹਦੀ ਲੈਣਾ ਚ
ਪੰਜਾਬੀ 'ਚ ਸਾਡੇ ਵੀਰਾਂ ਨੂੰ ਦੱਸੋ ਤੁਸੀਂ। ਹਾਂ,
ਬੈੱਡਾਂ 'ਤੇ ਪਾਉਣ ਵਾਸਤੇ, ਬੈੱਡਾਂ 'ਤੇ ਪਾਉਣ ਵਾਸਤੇ,
ਪਾਉਣ ਵਾਸਤੇ ਜਾਂ ਬਰੀਕ ਕਰਕੇ ਬਿੱਡਾਂ ਚ ਪਾਉਣ ਵਾਸਤੇ।
ਮੈਂ ਪੰਜਾਬੀ ਤਾਂ ਕਿਹਾ ਕਿਉਂਕਿ ਮੇਰੇ ਪੇਜ ਤੇ ਜਿੰਨੇ ਮੇਰੇ ਵੀਰ ਭਰਾ ਜੁੜੇ ਨਾ, ਸਾਰੇ ਮੇਰੇ ਵਰਗੇ ਸਿੱਧੇ ਹੀ ਨੇ, ਤੇ ਮੈਂ ਕਿਹਾ ਵੀਰਾਂ ਨੂੰ ਆਸਾਨੀ ਨਾਲ ਸਮਝ ਆ ਜੇ।
ਹਾਂਜੀ ਹਾਂਜੀ, ਠੀਕ ਹੈ ਜੀ। ਆਹ ਦੇਖੋ ਜੀ, ਵਿੱਚ ਵਰਮੇ ਲੱਗੇ ਆ।
ਠੀਕ ਆ ਜੀ, ਬਰੀਕ ਕਰੀ ਜਾਂਦੇ।
ਹਾਂਜੀ, ਬਰੀਕ ਕਰੀ ਜਾਂਦਾ ਹੈ। ਹਾਂਜੀ,
ਇਹਦਾ ਡਿੱਗ ਕਿੰਨੇ ਕੋਈ ਲੀਟਰ ਦਾ ਹੈਗਾ ਆਈਡੀਆ ਜੀ?
ਇਹ ਇਹਦੇ ਚ ਪੈ ਜਾਂਦੀ ਹੈ ਕੋਈ ਦਸ ਪੰਦਰਾਂ ਕੁਇੰਟਲ।
ਦਸ ਪੰਦਰਾਂ ਕੁਇੰਟਲ ਵੀ ਉਹਨੂੰ ਸੁਕਾ ਕੇ ਤੇ ਮਤਲਬ
ਹਾਂਜੀ, ਵਿੱਚ ਬਰੀਕ ਕਰਕੇ ਪਾ ਸਕਦੇ ਆ।
ਬਰੀਕ ਕਰਕੇ ਪਾਸ, ਜਿਵੇਂ ਆਪਾਂ ਰੇਹ ਖਾਦ।
ਹਾਂ, ਉਹ ਵਿੱਚ ਉਹ ਨਾ ਚੱਲਦਾ ਵਾ, ਬਰੀਕ ਕਰੀ ਜਾਂਦੀ ਹੈ।
ਹਾਂਜੀ, ਇਹਨੂੰ ਕਿਹੜੇ ਕਿੰਨੇ ਐਚਪੀ ਖਿੱਚ ਲੂ ਜੀ?
ਇਹਨੂੰ ਸੱਠ ਹਾਰਸ ਪਾਵਰ।
ਸੱਠ ਹਾਰਸ ਪਾਵਰ ਰੜਨਾ ਹੀ ਆ।
ਹਾਂਜੀ, ਇਹਨੇ ਰਿੜਨਾ ਹੀ ਹੈ ਜੀ, ਪ੍ਰੈਸ਼ਰ ਤੇ ਚੱਲਣਾ।
ਥੱਲੇ ਆ ਸੰਗਲ ਵਗੈਰਾ।
ਹਾਂਜੀ,
ਲਓ ਜੀ ਕਿਸਾਨ ਵੀਰੋ, ਪ੍ਰਦਰਸ਼ਨੀ ਆਪਾਂ ਤੁਹਾਨੂੰ ਸਾਰੀ ਵਿਖਾਤੀ ਆ ਤੇ ਆਪਾਂ ਵੀਰ ਜੀ ਨੂੰ ਨਾ ਆਗਿਆ ਦੇ ਦਈਏ।
ਆ ਲਓ ਜੀ, ਆ ਦੇ ਦਈਏ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਫ੍ਰੀ ਹੋ ਤੇ ਮੈਂ ਬਾਈ ਜੀ ਹੁਣਾਂ ਤੋਂ ਆਪਣੇ ਦਰਸ਼ਕ ਵੀਰਾਂ ਤੋਂ ਆਗਿਆ ਲੈ ਲੈਣਾ।
ਕੋਈ ਨਹੀਂ, ਠੀਕ ਆ, ਮਿਹਰਬਾਨੀ। ਓਕੇ ਜੀ।
ਇਹਨਾਂ ਤੋਂ ਮਾੜਾ ਜਿਹਾ ਲਈਏ ਨਾ ਇੱਕ ਵਾਰੀ, ਇਹਨਾਂ ਤੋਂ।
ਹਾਂ ਹਾਂ, ਲਓ ਜੀ ਲਓ, ਤੁਸੀਂ ਆਓ। ਇਹ ਆਪਣਾ ਵੀਰ ਜੀ ਤੁਹਾਨੂੰ ਦੱਸਿਆ ਜਿਨ੍ਹਾਂ ਨੇ ਤੁਹਾਨੂੰ ਹੈਂਡਲ ਕਰਨਾ, ਜਿਹੜੇ ਤੁਹਾਨੂੰ ਮਿਲਣਗੇ, ਤੁਹਾਨੂੰ ਗਾਈਡ ਕਰਨਗੇ। ਇੱਥੇ ਹੁਣ ਸਾਨੂੰ ਹੈਗੀ ਛੇਤੀ, ਇੱਕ ਤਾਂ ਗਰਮੀ ਬਹੁਤ ਆ ਜੀ ਤੇ ਇੱਕ ਇੱਥੇ ਭੀੜ ਕਰਕੇ ਤੁਸੀਂ ਪਤਾ ਨਹੀਂ ਦੇਖ ਹੀ ਲੈਣਾ ਵੀਡੀਓ ਵਿੱਚ ਬਹੁਤ ਜ਼ਿਆਦਾ ਕੱਟ ਲੱਗੇ ਆ ਹਨਾ, ਵੀਰਾਂ ਨੂੰ ਦੱਸਣਾ ਪੈਂਦਾ, ਵਿੱਚ ਵੀਰ ਰੋਕ ਲੈਂਦੇ ਆ।
ਬਿਲਕੁਲ ਬਿਲਕੁਲ, ਹਾਂਜੀ।
ਆ ਜਾ ਇੱਧਰ ਆਇਆ ਤੂੰ ਨੇ ਘੁੰਮ ਕੇ, ਵੀਰਾਂ ਨੂੰ ਦੱਸਣਾ ਪੈਂਦਾ ਸਾਰਾ ਕੁਝ ਵਿੱਚ ਵਿੱਚ ਰੋਕ ਕੇ।
ਇਧਰ ਆ ਬਈ।
ਤੇ ਤੁਸੀਂ ਕੋਈ ਵੀ ਇੰਪਲੀਮੈਂਟ ਖਰੀਦਣਾ, ਕੋਈ ਵੀ Saktimaan ਦਾ ਬ੍ਰਾਂਡ ਦਾ, ਕੋਈ ਵੀ ਕੋਈ ਵੀ ਦਾ ਮਤਲਬ ਜੋ ਲਾਂਚ ਹੋਇਆ ਸਭ ਮਿਲੂਗਾ ਜੀ ਆਪਣੇ ਕੋਲ,
ਇੱਕ ਤੋਂ ਲੈ ਕੇ ਬਵੰਜਾ ਤੇ ਇੰਪਲੀਮੈਂਟ ਹੈ ਜੀ,
ਸਾਰਾ ਕੁਝ ਸਾਰਾ ਕੁਝ ਮਿਲੇਗਾ ਜੀ ਆਪਣੇ ਕੋਲ,
ਇੱਕ ਤੋਂ ਲੈ ਕੇ ਬਵੰਜਾ ਤੱਕ
ਬਵੰਜਾ ਇੰਪਲੀਮੈਂਟ ਹੈ ਜੀ,
ਬਵੰਜਾ ਇੰਪਲੀਮੈਂਟ ਆਪਣੇ ਕੋਲ ਜੀ।
ਸਾਰੇ ਤੁਹਾਡੇ ਕੋਲੋਂ।
ਹਾਂਜੀ ਹਾਂਜੀ, ਫਿਰੋਜ਼ਪੁਰ ਮਹੂ ਗੇਟ,
ਸਾਰੇ ਅਵੇਲੇਬਲ।
ਫਿਰੋਜ਼ਪੁਰ ਐਡਰੈਸ ਪੂਰਾ ਸਮਝਾ ਦਿਓ।
ਫਿਰੋਜ਼ਪੁਰ ਮਹੂ ਗੇਟ ਜੀ।
ਹਾਂਜੀ,
ਨੰਬਰ ਜੀ ਅਠਾਨਵੇਂ ਪੰਜ ਚੁਰੰਜਾ ਸਤੱਤਰ ਤਿੰਨ ਗਿਆਰਾਂ, ਉਨਾਸੀ ਅੱਠ ਸੌ ਇਕਾਹਠ ਸੋਲਾਂ ਜ਼ੀਰੋ ਸਤੱਤਰ।
ਠੀਕ ਹੈ,
ਹਾਂਜੀ, ਕਿਸੇ ਵੀ ਤਰ੍ਹਾਂ ਦਾ ਇੰਪਲੀਮੈਂਟ ਆ, ਫਿਰ ਹਰੇਕ ਇੰਪਲੀਮੈਂਟ ਦੇ ਉੱਤੇ ਆਪਣੀ ਸਬਸਿਡੀ ਉਪਲਬਧ ਹੈ ਜੀ। ਹਾਂਜੀ, ਹਾਂ, ਨਾ ਜੀ ਨਾ ਜੀ, ਆਪਣੇ ਕਹਿੰਦਾ ਸਰਵਿਸ ਵੀ ਆਪਣੀ ਪੂਰੀ ਆ ਜੀ।
ਠੀਕ ਹੈ ਵੀਰ ਜੀ। ਜੋ ਵੀਰਾਂ ਨੂੰ ਕੋਈ ਝੰਜਟ ਤਾਂ ਨਹੀਂ ਕਰਨਾ ਪਏਗਾ? ਹਾਂ
ਕਿਸੇ ਇੰਪਲੀਮੈਂਟ ਨੂੰ ਦਿੱਕਤ ਆਉਂਦੀ ਆ
ਸਰਵਿਸ, ਸਪੇਅਰ ਪਾਰਟ ਸਭ ਕੁਝ ਹੈਗਾ ਜੀ।
ਹਾਂਜੀ,
ਤੇ ਆਪਣੇ ਬੰਦੇ ਉਸ ਟਾਈਮ ਹਾਜ਼ਰ ਹੋਣਗੇ। ਹਾਂਜੀ, ਹਾਂ, ਨਹੀਂ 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 ਨਹੀਂ, ਹਾਂਜੀ ਹਾਂਜੀ, ਆਪਾਂ ਆਪ ਖੁਦ ਜ਼ਿਮੀਂਦਾਰ ਹਾਂ ਜੀ।
ਹਾਂ, ਇਹ ਨਾ ਹੋਵੇ ਵੀ ਆਪਾਂ ਵੇਚ ਦਈਏ ਕੋਈ ਪਹੁੰਚੇ ਨਾ, ਪਹੁੰਚਣਗੇ ਨਾ? Very good.
ਹਾਂਜੀ ਹਾਂਜੀ, ਖੁਦ ਆਪ ਜ਼ਿਮੀਂਦਾਰ, ਆਪਾਂ ਜ਼ਿਮੀਂਦਾਰ ਨੂੰ ਖਰਾਬ ਹੋਣਾ ਹੁੰਦਾ ਨਹੀਂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂਜੀ ਹਾਂ, ਛੋਟਾ ਜੀ, ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ, ਠੀਕ ਠੀਕ।
ਹਾਂ, ਫਿਰ ਤਾਂ ਤੁਸੀਂ ਦੁੱਖ ਤਕਲੀਫ ਸਮਝਦੇ ਹੋ, ਕਿਉਂਕਿ ਸੀਜ਼ਨ ਆਪਣੇ ਪੰਜਾਬ 'ਚ ਹੁੰਦਾ ਛੋਟਾ ਤੇ ਉਹਨੂੰ ਜਿੰਨਾ ਜਲਦੀ ਕਵਰ ਕਰ ਲਈਏ। ਜੇ ਵੀਰ ਆਪਣੇ ਕਿਸਾਨ ਵੀਰਾਂ ਦੇ ਕੋਈ ਦੋ ਦਿਨ ਵੀ ਮਰ ਜਾਣ ਤੇ ਬਸ ਸੀਜ਼ਨ ਖਤਮ, ਉਹਦੇ ਚਾਰ ਹੀ ਮਰ ਗਏ ਇੱਕ ਹਿਸਾਬ ਦੇ।
ਮਰ ਜਾਂਦੇ, ਹਾਂ, ਸੀਜ਼ਨ ਖਤਮ ਹੋ ਜਾਂਦਾ ਜੀ।
ਮੈਂ ਕਹਿੰਦਾ ਸਰ ਵੀ ਇੱਥੇ ਆਪਾਂ ਇਹੋ ਜਿਹੇ ਜ਼ਿਮੀਂਦਾਰ ਵੀ ਪੈਦਾ ਹੋਏ ਹੈਗੇ ਆ
ਬਿਲਕੁਲ ਬਿਲਕੁਲ,
ਹਾਂਜੀ,
ਵੀ ਜਿਨ੍ਹਾਂ ਨੇ ਫੋਨ ਕਰਿਆ ਨਾਲ ਦੀ ਨਾਲ ਕਲੀਅਰ,
ਵੈਰੀ ਗੁੱਡ ਵੈਰੀ
ਹਾਂ, ਕਲੀਅਰ ਹੈ। ਹਾਂਜੀ ਹਾਂਜੀ,
ਸਰਵਿਸ ਨਾਲ ਹੀ ਕੰਮ ਚੱਲੂਗਾ ਜੀ।
ਵੈਰੀ, ਕਿਉਂਕਿ ਸਰਵਿਸ ਦਵਾਂਗੇ ਤੇ ਕਿਸਾਨ ਵੀਰ
ਬਿਲਕੁਲ ਬਿਲਕੁਲ।
ਇਹ ਸਾਡੇ ਫੋਰਮੈਨ ਭਰਾ ਨੇ ਤੇ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਆ, ਉਸੇ ਟਾਈਮ ਹਾਜ਼ਰ ਹੋਣਗੇ।
ਆਪਣੇ ਨਾਲ ਜੁੜਨਗੇ। ਠੀਕ ਹੈ ਜੀ, ਹਾਂਜੀ, Very good.
ਹਾਂਜੀ, ਹਾਂ,
ਲਓ ਜੀ, ਬੰਦੇ ਤੁਹਾਨੂੰ ਆਪਾਂ ਸਾਰੇ ਮਿਲਾਤੇ ਆ। ਫਿਰੋਜ਼ਪੁਰ ਏਰੀਆ ਤੋਂ ਕਿਸੇ ਵੀ ਵੀਰ ਨੂੰ Saktimaan ਨਾਲ ਰਿਲੇਟਡ ਕੋਈ ਵੀ ਤੁਹਾਨੂੰ ਜਾਣਕਾਰੀ।
ਇਹ ਸਾਡੇ ਸੇਲਜ਼ਮੈਨ ਨੇ ਸਰਦਾਰ ਬਲਵਿੰਦਰ ਸਿੰਘ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਉਹੀ ਗੱਲ ਤੁਹਾਨੂੰ ਸਾਰੇ ਵੀਰ ਆਪਾਂ ਮਿਲਾਤੇ ਫਿਰੋਜ਼ਪੁਰ ਜ਼ਿਲ੍ਹੇ ਦੇ। ਤੁਸੀਂ ਕਿਤੋਂ ਵੀ ਮੇਰਾ ਵੀਰ ਫਿਰੋਜ਼ਪੁਰ ਤੋਂ ਦੇਖਦੇ ਹੋ, ਕੋਈ ਵੀ ਇੰਪਲੀਮੈਂਟ ਤੁਸੀਂ ਖਰੀਦਣਾ, ਕੋਈ ਜਾਣਕਾਰੀ ਲੈਣੀ ਹੈ, ਪੁਰਾਣੇ ਦੀ ਕੋਈ ਰਿਪੇਅਰ ਕਰਾਉਣੀ ਹੈ ਨਾ, ਕਿਸੇ ਵੀ ਤਰ੍ਹਾਂ ਦੀ।
ਹਾਂਜੀ, ਕਿਸੇ ਵੀ ਤਰ੍ਹਾਂ ਦੀ ਜੀ Saktimaan ਦਾ ਕੋਈ emplement ਆ ਜੀ, ਰਿਪੇਅਰ ਕਰਾਉਣਾ ਜਾਂ ਕਿਵੇਂ ਵੀ ਆ, ਉਹ ਅਸੀਂ ਉਹਦੇ ਵਾਸਤੇ ਤੁਹਾਡੇ ਵਾਸਤੇ ਚੌਵੀ ਘੰਟੇ ਹਾਜ਼ਰ ਆ ਜ਼ਿਮੀਂਦਾਰਾਂ ਵਾਸਤੇ।
ਹਾਂ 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 ਵੀਰ ਉਹਨਾਂ ਦਾ ਨੰਬਰ ਡਿਸਪਲੇ ਤੇ ਮੈਂ ਲਾ ਵੀ ਦਊਂ, ਵੀਰ ਨੇ ਬੋਲ ਵੀ ਦਿੱਤਾ, ਤੇ ਤੁਸੀਂ ਵੀਰ ਉਹਨਾਂ ਨੂੰ ਜ਼ਰੂਰ ਯਾਦ ਕਰਿਓ ਨਵਾਂ ਖਰੀਦਣ ਲਈ, ਪੁਰਾਣੇ ਨੂੰ ਰਿਪੇਅਰ ਕਰਾਉਣ ਲਈ।
ਹਾਂ ਹਾਂਜੀ,
ਵੀਰ ਉਹਨਾਂ ਕੋਲ ਸਾਰਾ ਕੁਝ ਫਤਿਹ, ਸਾਰਾ ਕੁਝ ਅਵੇਲੇਬਲ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਓ ਆ ਗਿਆ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।